ਹਾਂਜੀ ਮੱਟੂ ਸਰ, ਇਸ ਵਾਰ ਕੀ ਅਲੱਗ ਲੈ ਕੇ ਆ ਰਹੇ ਹੋ?
ਇਸ ਵਾਰ ਪੂਰੀ ਦੀ ਪੂਰੀ ਫਿਲਮ ਹੀ ਲੱਗ ਗਈ।
<laughs>
ਮੁੰਡਾ ਹੈ ਮੇਰਾ ਪੁੱਤ। ਬੇਬੇ ਮੈਂ ਆ।
ਤਕਰੀਬਨ ਨਾ ਇੱਕ ਗੱਲ, ਜਿਵੇਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ ਜਿਨ੍ਹਾਂ ਦੇ ਕੁਝ ਸੀਨ, ਕੁਝ ਉਹ ਬਹੁਤ ਹਾਈਲਾਈਟ ਹੁੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕ ਲੇਟਣ ਲੱਗ ਜਾਂਦੇ ਨੇ, ਐਦਾਂ ਦੀਆਂ ਚੀਜ਼ਾਂ ਸਾਨੂੰ ਇਸ ਫਿਲਮ 'ਚ ਵੀ ਦੇਖਣ ਨੂੰ ਮਿਲਣਗੀਆਂ?
ਘੱਟੋ ਘੱਟ 10 ਕੁ ਜਗ੍ਹਾ, ਘੱਟੋ ਘੱਟ 10 ਜਗ੍ਹਾ ਮਿਲਣਗੀਆਂ ਇਸ ਫਿਲਮ ਨੂੰ।
10 ਜਗ੍ਹਾ ਹੀ?
Happy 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 happy.
ਹੈਗਾ ਹੈਗਾ।
ਹੂੰ
ਮੈਂ ਹੁਣ ਬਾਉਂਡ ਸਕ੍ਰਿਪਟ ਦੇਣੀ ਹੈ ਤੇ ਇਹਨਾਂ ਨੇ ਸੁਣਿਆ, ਕਹਿੰਦਾ ਯਾਰ ਤੁਸੀਂ ਆਪ ਕਿਉਂ ਨਹੀਂ ਕਰੋਗੇ ਆਪਣਾ ਪੰਜਾਬੀ ਚ?
ਹੂੰ ਬਿਲਕੁਲ।
ਹਿੰਦੀ ਵਾਲਿਆਂ ਨੂੰ ਕਾਹਨੂੰ ਦੇਣੀ ਹੈ?
ਕਹਿੰਦਾ ਛੱਡੋ।
ਸਹੀ ਗੱਲ ਆ, ਅਸੀਂ ਕਿਉਂ ਦਈਏ ਆਪਣੇ ਘਰ ਦਾ ਸੌਦਾ।
ਕਹਿੰਦੇ ਫਿਰ ਮੈਨੂੰ ਮਨੀਸ਼ ਭਾਜੀ ਵੀ ਕਹਿਣ ਲੱਗੇ, ਭਾਜੀ ਦੇਖੋ, ਜਿਹੜੀ ਡਾਇਰੈਕਸ਼ਨ ਹੈਗੀ ਹੈ, ਅੱਜ ਤੋਂ 3 ਸਾਲ ਬਾਅਦ, 5 ਸਾਲ ਬਾਅਦ ਵੀ ਤੁਸੀਂ ਕਰ ਸਕਦੇ ਹੋ।
ਹੂੰ
ਮੇਨ ਲੀਡ ਦੀ ਇੱਕ ਏਜ ਹੁੰਦੀ ਹੈ, ਉਹ ਨਾ।
ਯੈਸ। ਨਹੀਂ ਨਹੀਂ ਭਾਜੀ, ਸੌਰੀ।
ਹਾਂਜੀ, ਨਹੀਂ ਨਹੀਂ, ਸੌਰੀ।
ਨਹੀਂ ਨਹੀਂ ਭਾਜੀ।
ਮੈਂ ਵੱਡੇ ਵੱਡੇ ਦਿੱਗਜ ਜਿੰਨੇ ਵੀ ਮੈਂ ਕਹਾਂ, ਡੇਵਿਡ ਧਵਨ ਸਾਹਿਬ, ਅਦਿੱਤਿਆ ਚੋਪੜਾ ਸਾਹਿਬ, ਮੈਂ ਸਭ ਦੇ, ਕਿਉਂਕਿ ਨਵੇਂ ਨਵੇਂ ਇੱਥੋਂ ਉੱਠ ਕੇ ਚਲੇ ਗਏ ਸੀ, ਗਿੱਦੜਬਾਹਾ ਤੋਂ ਗਿਆ ਸੀ ਮੈਂ, ਪਤਾ ਹੀ ਨਹੀਂ ਸੀ ਇਹਨਾਂ ਦੇ।
ਹੂੰ ਹੂੰ
ਇਹ ਇੱਕ ਤਾਂ ਇੰਗਲਿਸ਼ ਬਹੁਤ ਵੀਕ ਸੀ ਉਦੋਂ, ਹੁਣ ਵੀ ਉਹ ਬਹੁਤ ਵਧੀਆ ਨਹੀਂ ਹੈਗੀ, ਹੁਣ ਕੰਮ ਚਲਾਊ ਹੈ, ਉਦੋਂ ਜ਼ਿਆਦਾ ਵੀਕ ਸੀਗੀ।
ਹੂੰ
ਚੀਜ਼ ਹਮੇਸ਼ਾ ਸੋਸ਼ਲ ਮੀਡੀਆ ਤੇ ਸੁਣਨ ਨੂੰ ਮਿਲਦੀ ਹੈ, ਕੁਛ ਯਾਰ ਨਵਾਂ ਲਿਆਓ, ਨਵਾਂ ਲਿਆਓ, ਜਿਹੜਾ ਕਿ ਸਾਡੇ ਟੀਜ਼ਰ ਤੇ ਸਾਡੇ ਜਿੰਨਾ ਵੀ ਹੁਣ ਤੱਕ ਅਸੀਂ ਕੰਟੈਂਟ ਲੈ ਕੇ ਆਏ ਹਾਂ ਸੋਸ਼ਲ ਮੀਡੀਆ ਤੇ, ਸਭ ਥੱਲੇ ਮੈਸੇਜ ਇਹੀ ਨੇ ਕਿ ਕੁਛ ਨਵਾਂ ਦੇਖਣ ਨੂੰ ਮਿਲੇ।
ਹੂੰ ਹੂੰ
ਤੇ ਉਹ ਸਮਾਂ ਹੁਣ ਲੰਘ ਗਿਆ। ਕਿਸੇ ਟਾਈਮ ਹੁੰਦਾ ਸੀਗਾ ਕਿ ਲੋਕ ਨਾ ਹੀਰੋ ਹੀਰੋਇਨ ਨੂੰ ਹੀ ਦੇਖਣ ਜਾਂਦੇ ਸੀ।
ਹੂੰ
ਐਂ ਲੱਗਦਾ ਸੀ ਕਿ ਕਿਹੜੀ ਐਤਕੀ ਸੋਹਣੀ ਜਿਹੀ ਕੁੜੀ ਆਊਗੀ, ਕਿਹੜਾ ਮੁੰਡਾ।
ਹਾਂਜੀ, ਹਾਂ
ਕੁੜੀਆਂ ਨੂੰ ਇਹ ਹੁੰਦਾ ਸੀ ਦੇਖੀ ਕਿਹੜਾ ਮੁੰਡਾ ਹੀਰੋ ਹੈ, ਤੇ ਮੁੰਡਿਆਂ ਨੂੰ ਇਹ ਹੁੰਦਾ ਸੀ ਕਿਹੜੀ ਕੁੜੀ ਹੀਰੋਇਨ ਹੈ।
ਹਾਂਜੀ। ਹੂੰ
ਪਰ ਅੱਜ ਜਿਹੜੀਆਂ ਫਿਲਮਾਂ ਇਹ ਕੰਟੈਂਟ ਬੇਸਡ ਹੈ। ਜੇ ਇਹਦੇ ਨਾਲ ਤੁਹਾਡੇ ਰਿਸ਼ਤੇ ਮਰ ਗਏ, ਤੁਹਾਡੇ ਇਮੋਸ਼ਨ ਮਰ ਗਏ, ਫਿਰ ਤੁਸੀਂ ਵਧੀਆ ਇਨਸਾਨ ਹੀ ਨਹੀਂ।
ਓਏ ਹੋਏ ਹੋਏ ਹੋਏ।
ਕਿਉਂਕਿ ਮੈਂ ਤਾਂ ਪਸ਼ੂ ਪੰਛੀਆਂ ਨੂੰ ਵੀ ਦੇਖਦੀ ਹੁੰਦੀ ਹਾਂ, ਹੈਂ ਕਿਵੇਂ ਉਹ ਬੈਠੇ ਤਾਂ ਉਹ ਬੇਜ਼ਬਾਨ ਹੁੰਦੇ ਨੇ।
ਹਾਂਜੀ।
ਇਹ ਇਮੋਸ਼ਨ ਦੀ ਕਹਾਣੀ ਹੈ।
ਹੂੰ ਤੁਸੀਂ ਰੀਲਾਂ ਪਾਈਆਂ ਨੇ, ਤਕਰੀਬਨ ਰੀਲਾਂ ਦੇ ਵਿੱਚ ਅਲੱਗ-ਅਲੱਗ ਸਿਚੁਏਸ਼ਨ 'ਚ ਕਿਤੇ ਉਹ ਤੁਹਾਡੇ ਨਾਲ ਬਹਿ ਕੇ ਗੀਤ ਗਾ ਰਹੇ ਨੇ, ਤੁਹਾਡਾ ਕਿਵੇਂ ਦਾ ਬੌਂਡ ਸੀਗਾ ਉਹਨਾਂ ਦੇ ਨਾਲ?
ਅੱਜ ਮੈਨੂੰ ਲੱਗਦਾ ਕਿ ਜਿੰਨਾ ਦਾ ਵੀ ਨਾਮ ਬਣਿਆ ਪੰਜਾਬੀ ਸਿਨੇਮੇ 'ਚ,
ਹੂੰ
ਮੈਂ ਜੋ ਲਿਖਿਆ ਉਹਨੂੰ ਇੱਥੋਂ ਇੱਥੇ ਲੈ ਗਏ ਉਹ ਭੱਲਾ ਸਾਹਿਬ।
ਹੂੰ ਕਿਆ ਬਾਤ ਹੈ।
ਬਿਲਕੁਲ।
ਤਾਂ ਅੱਜ ਜਿਹੜਾ ਸਾਡਾ ਨਾਮ ਬਣ ਗਿਆ ਜਾਂ ਸਾਡੀਆਂ ਜੋ ਫਿਲਮਾਂ ਬਣ ਗਈਆਂ, ਉਹ ਭੱਲਾ ਸਾਹਿਬ ਬਣਾ ਗਏ।
7 ਨਵੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ Happy Khush Ho Geya, ਤੇ ਫਿਲਮ ਦੀ ਕਾਸਟ ਸਾਡੇ ਨਾਲ ਮੌਜੂਦ ਹੈ। ਬਹੁਤ ਕਮਾਲ ਦੀਆਂ ਗੱਲਾਂ ਜਿਹਨਾਂ ਦੇ ਨਾਲ ਅਸੀਂ ਫਿਲਮ ਨੂੰ ਲੈ ਕੇ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ, ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ ਜੀ ਸਾਰੇ।
ਬਿਲਕੁਲ।
ਬਿਲਕੁਲ ਜੀ।
ਕਿੰਨਾ ਕੁ ਖੁਸ਼ ਹੋਇਆ ਹੈਪੀ ਫਿਰ ਜਦੋਂ ਉਹਨਾਂ ਨੂੰ ਉਹਨਾਂ ਦੇ ਨਾਲ ਦੀ ਮਿਲ ਗਈ?
ਹੈਪੀ ਖੁਸ਼ ਹੈ ਜੀ, ਕਿਉਂਕਿ ਹੈਪੀ ਨੇ ਜੋ ਸੋਚ ਕੇ ਫਿਲਮ ਸਟਾਰਟ ਕੀਤੀ ਸੀਗੀ ਤਾਂ ਉਹ ਨਤੀਜੇ ਆ ਚੁੱਕੇ ਨੇ।
ਹੂੰ
ਸਾਡਾ ਫਿਲਮ ਦਾ ਟੀਜ਼ਰ, ਫਿਲਮ ਦਾ ਇੱਕ ਸਾਡਾ ਗਾਣਾ ਮੇਰਾ ਭੰਗੂ ਮੈਮ ਦਾ ਤੇ ਫਿਲਮ ਦਾ ਟ੍ਰੇਲਰ ਸਭ ਬਹੁਤ ਐਪਰੀਸ਼ੀਏਟ ਹੋਇਆ, ਲੋਕਾਂ ਨੇ ਬਹੁਤ ਪਸੰਦ ਕੀਤਾ।
ਹੂੰ ਹੂੰ ਹੂੰ
ਬਹੁਤ ਦੁਨੀਆ ਦੇ ਅੱਡ ਅੱਡ ਜਗ੍ਹਾ ਤੋਂ ਬਹੁਤ ਸੋਹਣੇ ਕਮੈਂਟ ਆਏ ਨੇ, ਪਰਸਨਲੀ ਬਹੁਤ ਕਮੈਂਟ ਆਏ ਸਾਨੂੰ।
ਹੂੰ
ਤੇ ਸਾਡਾ ਹੁਣ ਤੱਕ ਜਿੰਨਾ ਕੰਮ ਵੀ ਬਾਹਰ ਅਸੀਂ ਲੈ ਕੇ ਆਏ ਹਾਂ ਸੋਸ਼ਲ ਮੀਡੀਆ ਤੇ, ਬਹੁਤ ਐਪਰੀਸ਼ੀਏਟ ਹੋਇਆ।
ਹੂੰ ਬਿਲਕੁਲ। ਪੰਗੂ ਮੈਮ, ਜਦੋਂ ਨਾ ਮੈਨੂੰ ਲੱਗਦਾ ਜਦੋਂ ਤੁਹਾਨੂੰ ਕਿਰਦਾਰ ਆਫਰ ਹੁੰਦੇ ਹੋਣਗੇ ਤਾਂ ਤੁਹਾਨੂੰ ਫੋਨ ਆਉਂਦਾ ਹੋਊਗਾ ਕਿ ਤੁਸੀਂ ਇਹਨਾਂ ਦੀ ਮਦਰ ਦਾ ਰੋਲ ਨਿਭਾਉਣਾ ਹੈ, ਤੁਸੀਂ ਇਹਨਾਂ ਦੀ ਚਾਚੀ ਦਾ ਰੋਲ ਨਿਭਾਉਣਾ ਹੈ, ਇਹਨਾਂ ਦੀ ਤਾਈ ਦਾ ਰੋਲ ਨਿਭਾਉਣਾ ਹੈ, ਤੇ ਜਦੋਂ ਸਰ ਦਾ ਫੋਨ ਆਇਆ ਤੇ ਸਰ ਨੇ ਕਿਹਾ ਹੋਊਗਾ ਕਿ ਤੁਸੀਂ ਨਾ ਮੇਰੀ ਹੀਰੋਇਨ ਦਾ ਰੋਲ ਨਿਭਾਉਣਾ ਹੈ, ਤੁਸੀਂ ਇੱਕ ਵਾਰ ਹੈਰਾਨ ਹੋਏ ਸੀ, ਕੀ ਕਿਹਾ?
ਨਹੀਂ, ਇਹਨਾਂ ਨੇ ਮੈਨੂੰ ਕਹਾਣੀ ਸੁਣਾਈ, ਮੈਨੂੰ ਕਹਾਣੀ ਬਹੁਤ ਵਧੀਆ ਲੱਗੀ।
ਅੱਛਾ ਜੀ। ਹੂੰ
ਸ਼ਿਤਜ ਜੀ ਨੇ ਤੇ ਨਰੇਸ਼ ਜੀ ਨੇ, ਇੱਥੋਂ ਤੱਕ ਕਿ ਸਾਨੀ ਸਾਹਿਬ ਨੇ ਕਿਹਾ, ਭੰਗੂ ਮੈਡਮ, ਤੁਸੀਂ ਹੁਸ਼ਿਆਰ ਸਿੰਘ ਵੇਲੇ ਕਹਿੰਦੇ ਸੀ ਨਾ, ਆ ਦੇਖੋ ਹੁਣ ਤੁਹਾਡਾ ਬਹੁਤ ਲੰਬਾ ਤੇ ਵਧੀਆ ਕਰੈਕਟਰ ਹੈ।
ਹੂੰ ਹੂੰ ਹਾਂਜੀ। ਹੂੰ
ਮੈਨੂੰ ਉਦੋਂ ਨਹੀਂ ਦੱਸਿਆ ਕਿ ਤੁਸੀਂ ਲੀਡ ਰੋਲ ਕਰ ਰਹੇ ਹੋ, ਪਰ ਇਹ ਜ਼ਰੂਰ ਦੱਸਿਆ ਕਿ ਤੁਹਾਡਾ ਇੱਕ ਵਧੀਆ ਕਰੈਕਟਰ ਹੈ, ਲੰਬਾ ਕਰੈਕਟਰ ਹੈ।
ਹੂੰ ਹੂੰ
ਤੇ ਮੈਂ ਤਾਂ ਹੈਰਾਨ ਹੋ ਗਈ ਵੀ ਮੈਂ as a hero, as a lead role ਕਰ ਰਹੀ ਹਾਂ।
ਹੂੰ
ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਕਹਾਣੀ ਦਾ ਕੰਟੈਂਟ ਬਹੁਤ ਵਧੀਆ।
ਬਿਲਕੁਲ ਜੀ।
ਜਦੋਂ ਤੁਹਾਨੂੰ ਕਹਾਣੀ ਪਸੰਦ ਆ ਜੇ, ਉਹਦੇ ਵਿਚਲਾ ਫਿਰ ਬਾਕੀ ਗੱਲਾਂ ਤਾਂ 2 ਨੰਬਰ ਤੇ ਰਹਿ ਜਾਂਦੀਆਂ, ਤੇ ਮੈਂ ਤਾਂ ਉੱਧਰ ਵੀ ਮੈਂ 1 ਨੰਬਰ ਤੇ ਆ ਗਈ। ਮੇਰੇ ਲਈ ਤਾਂ ਬਹੁਤ ਐਕਸਾਈਟਮੈਂਟ।
ਕੀ ਬਾਤ ਹੈ ਜੀ, Thank you ਜੀ। ਹਾਂਜੀ ਮੱਟੂ ਸਰ, ਇਸ ਵਾਰ ਕੀ ਅਲੱਗ ਲੈ ਕੇ ਆ ਰਹੇ ਹੋ?
ਜੀ। ਇਸ ਵਾਰ ਪੂਰੀ ਦੀ ਪੂਰੀ ਫਿਲਮ ਹੀ ਲੱਗ ਗਿਆ, ਪੂਰਾ ਕੰਟੈਂਟ ਅਲੱਗ ਆ।
ਹੂੰ
ਕਹਾਣੀ ਬਹੁਤ ਵਧੀਆ ਭਾਜੀ ਉਹਨਾਂ ਨੇ ਲਿਖੀ ਹੈ।
ਹੂੰ
ਜਿੱਦਾਂ ਮੈਂ ਹਰ ਵਾਰੀ ਇਹ ਗੱਲ ਕਰਦਾ ਨਾ ਕਿ ਨਰੇਸ਼ ਭਾਜੀ ਦੀ ਤੇ ਸ਼ਿਤਿਜ ਭਾਜੀ ਦੀ ਜਿਹੜੀ ਟਿਊਨਿੰਗ ਉਹ ਬੜੀ ਬੈਸਟ ਹੈ। ਇੱਕ ਡਾਇਰੈਕਟਰ ਦੀ, ਰਾਈਟਰ ਦੀ ਜਦੋਂ ਟਿਊਨਿੰਗ ਬੈਸਟ ਹੋਵੇ ਨਾ, ਤੇ ਉਹ
ਹੂੰ ਯੈਸ। ਹੂੰ
ਹਾਂ,
ਚੀਜ਼ਾਂ ਬਹੁਤ ਵਧੀਆ ਨਿਕਲ ਕੇ ਆਉਂਦੀਆਂ।
ਹਾਂਜੀ।
ਤੇ ਜਿਸ ਤਰੀਕੇ ਨਾਲ ਪਹਿਲਾਂ ਫਿਲਮਾਂ ਬਾਕਮਾਲ ਨੇ, ਇਹ ਵੀ ਬਾਕਮਾਲ ਹੀ ਹੈ।
ਬਿਲਕੁਲ।
ਬਹੁਤ ਸੋਹਣੀ ਕਹਾਣੀ ਲਿਖੀ ਗਈ ਹੈ ਤੇ ਬਹੁਤ ਸੋਹਣੀ ਬੁਣੀ ਗਈ ਹੈ।
ਹੂੰ ਬਿਲਕੁਲ।
ਭਾਜੀ ਨੇ ਜਿਸ ਤਰੀਕੇ ਨਾਲ ਡਾਇਰੈਕਸ਼ਨ ਦਿੱਤੀ ਹੈ, ਜਿਸ ਤਰੀਕੇ ਨਾਲ ਕਹਾਣੀ ਨੂੰ ਸਾਂਭਿਆ ਹੈ, ਬਹੁਤ ਵਧੀਆ।
ਹੂੰ
ਅਲੱਗ ਕੰਟੈਂਟ ਬਹੁਤ ਅਲੱਗ ਆ, ਦਰਸਾਇਆ ਬਹੁਤ ਵਧੀਆ ਗਿਆ।
ਹੂੰ ਬਿਲਕੁਲ। ਚੌਧਰੀ ਸਰ, ਮੈਨੂੰ ਲੱਗਦਾ ਹੈ ਕਿ ਜਦੋਂ ਕੋਈ ਫਿਲਮ ਕਾਮਯਾਬ ਹੁੰਦੀ ਆ ਤਾਂ ਇੱਕ ਕੈਮਰਾਮੈਨ ਤੋਂ ਲੈ ਕੇ ਐਡੀਟਰ ਤੱਕ ਹਰ ਬੰਦੇ ਦਾ 100% ਉਹਦੇ 'ਚ ਐਫਰਟ ਪਾਇਆ ਜਾਂਦਾ ਹੈ, ਠੀਕ ਹੈ ਜੀ, ਤੇ ਹਰ ਬੰਦਾ ਆਪਣੇ ਕੰਮ ਦੇ ਵਿੱਚ ਪਰਫੈਕਟ ਹੁੰਦਾ ਹੈ। ਜੇਕਰ ਕਿਤੇ ਕੋਈ ਕਮੀ ਰਹਿ ਜਾਵੇ ਤਾਂ ਐਦਾਂ ਲੱਗਦਾ ਕਿ ਕੋਈ ਟੀਮ ਦੇ ਬੰਦੇ ਨੇ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕੀਤਾ। ਇਸ ਫਿਲਮ ਦੇ ਵਿੱਚ ਇੰਡਸਟਰੀ ਦੇ ਬੈਸਟ ਰਾਈਟਰ ਤੇ ਡਾਇਰੈਕਟਰ ਇਕੱਠੇ ਹੋਏ ਨੇ ਤੇ ਤੁਹਾਡਾ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਕੰਟੈਂਟ ਹੈ ਉਹ ਸਕਸੈਸਫੁਲ ਰਿਹਾ ਹੈ, ਤੇ ਕੀ ਰਿਜ਼ਲਟ ਨਿਕਲ ਕੇ ਆਊਗਾ ਜਿਹੜੀ ਜਨਤਾ ਇਹੋ ਜਾਣਨਾ ਚਾਹੁੰਦੀ ਆ?
ਦੇਖੋ, ਅਸੀਂ ਤਾਂ ਪੂਰੇ ਕੌਨਫੀਡੈਂਟ ਆ ਵੀ ਜਿਵੇਂ ਪਿਛਲੀਆਂ ਫਿਲਮਾਂ 'ਚ ਅਸੀਂ ਲੋਕਾਂ ਨੂੰ ਨਿਰਾਸ਼ ਨਹੀਂ ਕੀਤਾ, ਇਹ ਫਿਲਮ ਵੀ ਨਹੀਂ ਕਰੂਗੀ।
ਹੂੰ ਹੂੰ ਹੂੰ
ਕਾਮੇਡੀ ਫਿਲਮ ਹੈ ਕਿਉਂਕਿ, ਤੇ ਪਿਛਲੀਆਂ ਫਿਲਮਾਂ ਨਾਲੋਂ ਜ਼ਿਆਦਾ ਹੀ ਹੈ ਇਹਦੇ 'ਚ ਕਾਮੇਡੀ। ਸਾਨੂੰ ਆਪ ਵੀ ਦੋਨਾਂ ਨੂੰ ਜਦੋਂ ਅਸੀਂ ਫਸਟ ਕੱਟ ਦੇਖਿਆ, ਬਹੁਤ ਖੁਸ਼ੀ ਹੋਈ ਦੇਖ ਕੇ ਯਾਰ ਵਾਕਈ ਵਧੀਆ ਬਣ ਗਈ ਫਿਲਮ, ਹੈ ਨਾ, ਜਿਵੇਂ
ਹੂੰ
ਇਵਨ ਭਾਜੀ, ਮੈਂ ਜਦੋਂ ਕਹਾਣੀ ਸੁਣਨ ਆਇਆ ਤੁਹਾਡੇ ਕੋਲ,
ਸੋਚੀ ਸੀਗੀ।
ਹੂੰ
ਮੈਂ ਉਦੋਂ ਬੜਾ ਖੁਸ਼ ਹੋਇਆ ਸੀ।
ਹੂੰ
ਹੂੰ
ਮੈਂ ਖੂਬ ਹੱਸਿਆ, ਮੈਂ ਕਿਹਾ ਯਾਰ ਮਜ਼ਾ ਆ ਗਿਆ। ਉਹ ਜਦੋਂ ਘੋੜੀ ਵਾਲਾ ਸੀਨ ਆਪਾਂ ਤੁਸੀਂ ਦੱਸ ਰਹੇ ਸੀਗੇ,
ਹੂੰ
ਹੂੰ
ਬੜਾ ਮਜ਼ੇਦਾਰ ਸੀ। ਮੈਨੂੰ ਕਹਾਣੀ ਸੁਣ ਕੇ ਹੀ ਲੱਗ ਰਿਹਾ ਸੀਗਾ ਕਿ ਯਾਰ ਕੁਛ ਅਲੱਗ ਕੰਟੈਂਟ ਆ ਤੇ ਸੋਹਣਾ ਬਣੂਗਾ, ਉਹ ਕਨਸੈਪਟ ਬਹੁਤ ਵਧੀਆ ਆ।
ਬਿਲਕੁਲ। ਤਕਰੀਬਨ ਨਾ ਇੱਕ ਗੱਲ, ਜਿਵੇਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ ਜਿਨ੍ਹਾਂ ਦੇ ਕੁਝ ਸੀਨ ਕੁਝ ਉਹ ਬਹੁਤ ਹਾਈਲਾਈਟ ਹੁੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕ ਲੇਟਣ ਲੱਗ ਜਾਂਦੇ ਨੇ, ਐਦਾਂ ਦੀਆਂ ਚੀਜ਼ਾਂ ਸਾਨੂੰ ਇਸ ਫਿਲਮ 'ਚ ਵੀ ਦੇਖਣ ਨੂੰ ਮਿਲਣਗੀਆਂ?
ਘੱਟੋ ਘੱਟ 10 ਕੁ ਜਗ੍ਹਾ, ਘੱਟੋ ਘੱਟ 10 ਜਗ੍ਹਾ ਮਿਲਣਗੀਆਂ ਇਸ ਫਿਲਮ 'ਚ, 10-12 ਜਗ੍ਹਾ ਟਰਨਿੰਗ ਪੁਆਇੰਟ ਫਿਲਮ ਦੇ, ਜਿੱਥੇ ਲਾਊਡ ਲਾਫਟਰ, ਬਹੁਤ ਜ਼ਿਆਦਾ ਹਾਸਾ ਜਿਹਦੇ ਵਿੱਚ, ਤੇ ਇਸ ਕਰਕੇ ਅਸੀਂ ਜ਼ਿਆਦਾ ਕੌਨਫੀਡੈਂਟ ਹਾਂ ਇਸ ਫਿਲਮ ਦੇ ਲਈ।
10 ਜਗ੍ਹਾ ਹੀ? ਕਿਆ ਬਾਤ ਹੈ ਜੀ। ਹੂੰ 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 ਕਿਆ ਬਾਤ ਹੈ ਜੀ।
ਅਦਰਵਾਈਜ਼ 3-4 ਸੈਸ਼ਨਾਂ ਹੁੰਦੀਆਂ ਨੇ,
ਇੱਕ ਮੈਨੂੰ ਇਹ ਵਧੀਆ ਲੱਗਿਆ,
ਹੂੰ
ਹੈ ਨਾ, ਇਹਦੇ 'ਚ ਅਸੀਂ ਸ਼ੁਰੂ ਤੋਂ ਹੀ ਕਲੀਅਰ ਸੀਗੇ ਵੀ ਹੋਰ ਜ਼ਿਆਦਾ ਹਸਾਣਾ, ਕਿਉਂਕਿ ਇੱਕ ਚੈਲੰਜ ਬਣ ਜਾਂਦਾ ਜਿਵੇਂ ਤੁਸੀਂ
ਹੂੰ ਭਾਈ ਤੁਸੀਂ ਭਾਜੀ ਨੇ ਕਾਮੇਡੀ ਫਿਲਮਾਂ ਲਿਖੀਆਂ ਨੇ ਬਹੁਤ ਜ਼ਿਆਦਾ, ਹਨਾ, ਬਾਕਮਾਲ ਤੁਸੀਂ ਬਣਾਉਂਦੇ ਰਹੇ ਹੋ, ਮਿਸਟਰ ਐਮਐਸਸੀ 400 ਵੀ ਤੁਸੀਂ ਡਾਇਰੈਕਟ ਕੀਤੀਆਂ ਨੇ, ਤੇ ਮੈਂ ਤੇ ਇੱਥੇ ਬੈਠਾ ਐਕਸਾਈਟਡ ਹੋਈ ਜਾਂਦਾ ਕਿ ਨਿਕਲ ਕੇ ਕੀ ਆਊਗਾ। ਤੁਹਾਡਾ ਆਪਸੀ ਕੋਆਰਡੀਨੇਸ਼ਨ ਕਿੰਨਾ ਕੁ ਰਹਿੰਦਾ ਸੀ? ਇੱਥੇ ਤੁਸੀਂ ਐਕਟਰ ਸੀਗੇ, ਹਨਾ, ਜਿਵੇਂ ਆਪਾਂ ਐਕਟਰ ਨੂੰ ਸਵਾਲ ਕਰਦੇ ਆ ਤੇ ਐਕਟਰ ਕਹਿੰਦਾ ਮੈਂ ਤੇ ਡਾਇਰੈਕਟਰ ਨੂੰ ਸਮਰਪਿਤ ਹੋ ਗਿਆ ਸੀ ਭਾਈ, ਹਨਾ, ਤੁਸੀਂ ਤੇ ਰਾਈਟਰ ਵੀ ਹੋ, ਹਨਾ, ਤੇ ਐਕਟਰ ਵੀ ਹੋ, ਤੇ ਤੁਸੀਂ ਕਿੰਨੀ ਕੁ ਸਲਾਹ ਦਿੱਤੀ, ਤੁਹਾਡੀ ਸੋਚ ਮੈਚ ਕਰਦੀ ਸੀ ਆਪਸ 'ਚ?
ਰਾਈਟਰ ਵੀ
ਦੇਖੋ, ਅਸੀਂ ਫਿਲਮ ਦੀ ਰਾਈਟਿੰਗ ਤੇ ਪਹਿਲਾਂ ਜਿਹੜੇ ਲਾਉਣੇ ਸੀ 8-9 ਮਹੀਨੇ ਲਾ ਲਏ ਦੋਨਾਂ ਨੇ ਬੈਠ ਕੇ ਸੀ।
8-9 ਮਹੀਨੇ ਲੱਗੇ ਨੇ?
ਅਸੀਂ ਬਹੁਤ ਟਾਈਮ ਲਗਾਉਂਦੇ
ਟਾਈਮ ਲੱਗਦਾ।
ਅੱਛਾ ਜੀ,
ਰਾਈਟਿੰਗ ਤੇ, ਕਿਉਂਕਿ ਚਲੋ 8-9 ਮਹੀਨੇ ਕੋਈ ਜ਼ਿਆਦਾ ਨਹੀਂ ਹੈਗੀ, ਹਿੰਦੀ ਵਾਲੇ 3-3 ਸਾਲ ਬੈਠਦੇ ਨੇ।
ਓਕੇ।
ਮੈਂ ਜਦੋਂ ਫਿਲਮ ਸਟਾਰਟ ਹੋਣੀ ਸੀ, ਮੈਂ ਜਿਵੇਂ ਕੱਲ੍ਹ ਤੋਂ ਸ਼ੂਟਿੰਗ ਹੈ, ਮੈਂ ਰਾਤੀ ਇਹਨਾਂ ਕੋਲ ਬੈਠਾ ਸੀ ਉਦੋਂ ਫਲੈਟ 'ਚ, ਤੇ ਲੁੱਕ 'ਤੇ ਕੰਮ ਹੋ ਰਿਹਾ ਸੀ, ਉਦੋਂ ਕੋਸਟਿਊਮਸ ਵਾਲੇ ਆਏ ਹੋਏ ਸੀਗੇ, ਮੇਕਅਪ ਵਾਲੇ ਆਏ ਹੋਏ ਸੀਗੇ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਜੀ, ਆਹ ਹੋ ਗਿਆ ਲੈਪਟਾਪ ਬੰਦ।
ਹੂੰ ਹੂੰ ਅੱਛਾ ਜੀ।
ਮੈਂ ਕਿਹਾ ਅੱਜ ਨਰੇਸ਼ ਕਥੂਰੀਆ ਐਜ਼ ਏ ਰਾਈਟਰ ਕੰਮ ਬੰਦ, ਜੋ ਲਿਖਿਆ ਗਿਆ ਤੁਹਾਡੇ ਕੋਲ ਹੈ, ਜੋ ਵੀ ਚੇਂਜਸ ਹੋਣੀਆਂ ਸੈੱਟ 'ਤੇ ਉਹ ਤੁਸੀਂ ਵੇਖਣੀਆਂ।
ਹੂੰ ਹੂੰ
ਹੁਣ ਮੈਂ ਐਜ਼ ਐਨ ਐਕਟਰ ਹੈ, ਮੈਂ ਕਿੱਥੇ ਕੀ ਮੂਮੈਂਟ ਹੈ ਮੇਰੀ, ਕਿੱਥੇ ਨਹੀਂ ਹੈ ਤੁਸੀਂ ਦੇਖਣਾ, ਕਿੱਥੇ ਕੀ ਚੇਂਜਸ ਹੈ ਵੀ ਤੁਸੀਂ ਦੇਖਣਾ। ਹੁਣ ਮੈਂ ਹੁਣ ਆਪਦੀ ਜੋਬ ਛੱਡ ਚੁੱਕਿਆ, ਹੁਣ ਮੈਂ ਸਿਰਫ ਉਸੇ 'ਤੇ ਧਿਆਨ ਦਊਂਗਾ, ਤੇ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਨਹੀਂ ਸਹੀ ਕੀਤਾ, ਭਾਵੇਂ 100 ਰੀਟੇਕ ਲਓ, ਲੈਣੇ ਆ, ਮਤਲਬ ਤੁਸੀਂ ਆਪਾਂ ਜਦ ਤੱਕ ਪਰਫੈਕਸ਼ਨ ਨਹੀਂ ਆਉਂਦੀ ਆਪਾਂ ਅੱਗੇ ਨਹੀਂ ਵਧਾਂਗੇ
ਹੂੰ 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 ਹੂੰ
ਸੀਨ ਵਧੀਆ ਹੋਣਾ ਚਾਹੀਦਾ।
ਬਿਲਕੁਲ। ਭਾਜੀ ਅਸੀਂ ਨਾ ਫਿਲਮਾਂ 'ਚ ਤੁਹਾਡੇ ਸੀਨ ਦੇਖੇ ਨੇ, ਹਨਾ, ਜਿਵੇਂ ਹਨੀਮੂਨ ਫਿਲਮ 'ਚ ਤੁਹਾਡਾ ਇੱਕ ਸੀਨ ਸੀਗਾ ਨਾ, ਉਹ ਕਿੱਡਾ ਜ਼ਿਆਦਾ ਵਾਇਰਲ ਹੁੰਦਾ ਹੈ ਨਾ ਉਹ, ਤੇ ਉਸ ਤੋਂ ਬਾਅਦ ਐਦਾਂ ਹੀ ਬਹੁਤ ਸਾਰੀ ਫਿਲਮਾਂ 'ਚ ਤੁਹਾਡੇ ਛੋਟੇ ਛੋਟੇ ਕੱਟ ਆਉਂਦੇ ਨੇ।
ਜੀ।
ਫਿਰ ਤੁਸੀਂ ਬਤੌਰ ਲੀਡ ਰੋਲ ਕਰਨ ਵਾਸਤੇ ਕਿੰਨੇ ਕੁ ਟਾਈਮ ਤੋਂ ਆਪਣੇ ਅੰਦਰ ਇਹ ਅੱਗ ਦਬਾਈ ਬੈਠੇ ਸੀਗੇ ਤੁਸੀਂ, ਤੇ ਤੁਸੀਂ ਮੌਕਾ ਲੱਭ ਰਹੇ ਸੀ ਯਾਰ ਵੀ?
ਨਹੀਂ, ਮੈਂ ਨਾ ਨਾ ਨਾ, ਕਦੇ ਵੀ ਨਹੀਂ। ਮੈਂ ਕਦੇ ਇਹ ਸੋਚਿਆ ਹੀ ਨਹੀਂ ਸੀ ਕਦੇ।
ਅੱਛਾ, ਸੋਚਿਆ ਹੀ ਨਹੀਂ ਸੀ।
ਮੈਂ ਦੇਖੋ, ਮੇਰਾ ਫੋਕਸ ਕਲੀਅਰ ਸੀਗਾ ਲਾਈਫ 'ਚ ਕਿ ਮੈਂ ਐਜ਼ ਏ ਰਾਈਟਰ ਭਾਵੇਂ ਸਟੈਬਲਿਸ਼ ਹੋਇਆ, ਬਟ ਮੈਂ ਡਾਇਰੈਕਟਰ ਬਣਨ ਬੰਬੇ ਗਿਆ ਸੀਗਾ।
ਹੂੰ ਹੂੰ
ਉੱਥੇ ਮੈਨੂੰ ਮੈਂ ਵੱਡੇ ਵੱਡੇ ਦਿੱਗਜ ਜਿੰਨੇ ਵੀ ਮੈਂ ਕਹਾਂ, ਡੇਵਿਡ ਧਵਨ ਸਾਹਿਬ, ਅਦਿੱਤਿਆ ਚੋਪੜਾ ਸਾਹਿਬ, ਮੈਂ ਸਭ ਦੇ, ਕਿਉਂਕਿ ਨਵੇਂ ਨਵੇਂ ਇੱਥੋਂ ਉੱਠ ਕੇ ਚਲੇ ਗਏ ਸੀ, ਗਿੱਦੜਬਾਹਾ ਤੋਂ ਗਿਆ ਸੀ ਮੈਂ, ਪਤਾ ਹੀ ਨਹੀਂ ਸੀ ਇਹਨਾਂ ਦੇ।
ਹੂੰ ਹੂੰ
ਇਹ ਇੱਕ ਤਾਂ ਇੰਗਲਿਸ਼ ਬਹੁਤ ਵੀਕ ਸੀ ਉਦੋਂ, ਹੁਣ ਵੀ ਉਹ ਬਹੁਤ ਵਧੀਆ ਨਹੀਂ ਹੈਗੀ, ਹੁਣ ਕੰਮ ਚਲਾਊ ਹੈ, ਉਦੋਂ ਜ਼ਿਆਦਾ ਵੀਕ ਸੀਗੀ।
ਹੂੰ
ਹੂੰ ਹੂੰ
ਇਹੀ ਨਹੀਂ ਪਤਾ ਸੀ ਇਹਨਾਂ ਲੋਕਾਂ ਤੱਕ ਪਹੁੰਚਣਾ ਕਿਵੇਂ ਹੈ।
ਹੂੰ
ਮੈਂ ਜਾਂਦਾ ਸੀ ਆਫਿਸਿਸ ਦੇ ਵਿੱਚ, ਗੇੜੇ ਲਾ ਕੇ ਆ ਜਾਂਦਾ ਸੀ। ਮੈਂ ਡੇਵਿਡ ਸਰ ਨੂੰ ਹੁਣ ਵੀ, ਹੁਣ ਤਾਂ ਚਲੋ ਬਹੁਤ ਪਿਆਰ ਨਾਲ ਮਿਲਦੇ ਨੇ, ਫੋਨ ਵੀ ਆਉਂਦਾ ਉਹਨਾਂ ਦਾ, ਬਟ ਮੈਂ ਕਦੇ ਦੱਸ ਨਹੀਂ ਪਾਇਆ ਕਿ ਮੈਂ ਤੁਹਾਡੇ ਘਰੋਂ ਬਹੁਤ ਵਾਰ ਮੁੜਿਆ।
ਹੂੰ ਕਿਆ ਬਾਤ ਹੈ।
ਤੇ ਉਸ ਤੋਂ ਬਾਅਦ ਹੋਇਆ ਕਿ ਜੀ ਬੰਬੇ ਮੈਂ ਹੁਣ ਜਦੋਂ ਐਜ਼ ਏ ਰਾਈਟਰ ਮੇਰੀਆਂ ਕੁਝ ਫਿਲਮਾਂ ਠੀਕ ਠਾਕ ਚੱਲੀਆਂ।
ਹੂੰ
ਤਾਂ ਹੁਣ ਉਹ ਲੱਗਿਆ ਯਾਰ ਮੈਂ ਹੁਣ ਇੱਕ ਸਟੈਪ ਅੱਗੇ ਵਧਾਵਾਂ ਡਾਇਰੈਕਸ਼ਨ ਵਾਸਤੇ। ਤਾਂ ਇਹ ਵਾਲੀ ਫਿਲਮ ਐਜ਼ ਅ ਡਾਇਰੈਕਟਰ ਬੰਬੇ ਕਿਸੇ ਆਰਟਿਸਟ ਨੂੰ ਸੁਣਾਈ ਸੀਗੀ, Dream Girl 2 as a director ਕੀਤੀ ਮੈਂ ਉੱਥੇ।
ਹੂੰ ਹੂੰ। ਹਾਂਜੀ।
ਤਾਂ ਮੈਂ ਜਿਹੜੀ ਥੋੜ੍ਹੀ ਬਹੁਤੀ ਪਹਿਚਾਣ ਬਣੀ ਸੀ ਤੇ ਮੈਂ ਕਿਸੇ ਨੂੰ ਪਿਚ ਕੀਤੀ। ਬਟ ਇਹਨਾਂ ਨੂੰ ਜਦੋਂ ਮੈਨੂੰ ਮਨੀਸ਼ ਭਾਜੀ ਨੇ ਕਿਹਾ ਕਿ ਤੁਸੀਂ ਮੇਨ ਲੀਡ ਫਿਲਮ ਕਰੋ ਪੰਜਾਬੀ, ਤਾਂ ਪਹਿਲਾਂ ਤਾਂ ਮੈਂ ਕਿਹਾ ਭਾਜੀ ਨਹੀਂ ਨਹੀਂ, ਮੇਰੀ ਵਧੀਆ ਦੁਕਾਨ ਚੱਲਦੀ, ਉਹ ਨਾ ਬੰਦ ਕਰਾ ਦਿਓ ਰਾਈਟਿੰਗ ਵਾਲੀ।
ਹੂੰ
ਕਹਿੰਦੇ ਨਹੀਂ ਭਾਜੀ, ਜਦੋਂ ਮੈਂ ਪੈਸਾ ਲਾਉਣਾ, ਮੈਂ ਕੌਨਫੀਡੈਂਟ ਹਾਂ, ਤੁਸੀਂ ਕਿਉਂ ਘਬਰਾਉਂਦੇ ਹੋ? ਹੁਣ ਸਬਜੈਕਟ ਸਾਨੂੰ ਸਬਜੈਕਟ ਨਾ ਮਿਲੇ।
ਹੂੰ
ਤਾਂ ਇੱਕ ਦਿਨ ਇਹਨਾਂ ਨੇ ਆਈਡੀਆ ਸੁਣਿਆ, ਮੈਂ ਕਿ ਮੈਂ ਬੰਬੇ ਤੋਂ ਓਕੇ ਕਰਾ ਲਈ ਸਬਜੈਕਟ ਮੇਰਾ, ਮੈਂ ਹੁਣ ਬਾਉਂਡ ਸਕ੍ਰਿਪਟ ਦੇਣੀ ਹੈ।
ਹੂੰ
ਤੇ ਇਹਨਾਂ ਨੇ ਸੁਣਿਆ, ਕਹਿੰਦੇ ਯਾਰ ਤੁਸੀਂ ਆਪ ਕਿਉਂ ਨਹੀਂ ਕਰੋਗੇ ਫਿਲਮ ਪੰਜਾਬੀ 'ਚ?
ਹੂੰ। ਬਿਲਕੁਲ
ਹਿੰਦੀ ਵਾਲਿਆਂ ਨੂੰ ਕਾਹਨੂੰ ਦੇਣੀ ਹੈ?
ਕਹਿੰਦੇ ਛੱਡੋ ਵੀ।
ਸਹੀ ਗੱਲ ਆ, ਅਸੀਂ ਕਿਉਂ ਦਈਏ ਆਪਣੇ ਘਰ ਦਾ ਸੌਦਾ।
ਕਹਿੰਦੇ ਫਿਰ ਮੈਨੂੰ ਮਨੀਸ਼ ਭਾਜੀ ਵੀ ਕਹਿਣ ਲੱਗੇ, ਭਾਜੀ ਦੇਖੋ ਜਿਹੜੀ ਡਾਇਰੈਕਸ਼ਨ ਹੈਗੀ ਹੈ, ਅੱਜ ਤੋਂ 3 ਸਾਲ ਬਾਅਦ, 5 ਸਾਲ ਬਾਅਦ ਵੀ ਤੁਸੀਂ ਕਰ ਸਕਦੇ ਹੋ।
ਹੂੰ।
ਮੇਨ ਲੀਡ ਦੀ ਇੱਕ ਏਜ ਹੁੰਦੀ ਹੈ, ਉਹ ਨਟ।
ਯੈਸ। ਨਹੀਂ ਨਹੀਂ ਭਾਜੀ, ਕੋਈ ਨਹੀਂ ਨਹੀਂ ਭਾਜੀ, ਐਦਾਂ ਨਾ ਬੋਲੋ।
ਹਾਂਜੀ, ਨਹੀਂ ਨਹੀਂ, ਸੌਰੀ, ਨਹੀਂ ਨਹੀਂ, ਠੀਕ ਹੈ, ਕੋਈ
ਇਹ ਜਵਾਬ ਮੈਂ ਦੇਣਾ ਸੀ।
ਹਾਂ, ਮੈਂ ਉਹੀ ਕਹਿ ਰਿਹਾ ਵੀ ਨਾ ਨਾ।
ਨਹੀਂ, ਚਲੋ ਚਲੋ। ਉਹਨਾਂ ਨੇ ਮੈਨੂੰ ਕਿਹਾ ਦੇਖੋ ਮੈਂ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਕਿਹਾ ਵੀ ਜਿਹੜੀ ਆ ਜਿਹੜਾ ਕੈਰੈਕਟਰ ਇਸ,
ਐਕਸਟੈਂਸ਼ਨ ਹੋ ਗਈ ਉਹਦੇ 'ਚ।
ਬੋਲਣਗੇ ਤਾਂ ਚੁੱਪ ਕਰਨਗੇ।
ਹਾਂਜੀ,
ਨਹੀਂ ਨਹੀਂ ਪਤਾ ਉਹਨਾਂ ਨੇ ਗੱਲ ਕਰਨੀ।
ਬੇਬੇ ਹੀ ਕਹਿੰਦੇ ਇੱਕ ਫਿਲਮ ਹੋਰ ਹੋ ਜਾਏ ਫਿਰ ਤਾਂ ਚੁੱਪ ਕਰਨਗੇ।
ਹਾਂ,
ਤੇ ਉਹ ਤੋਂ ਬਾਅਦ ਮੈਨੂੰ ਲੱਗਿਆ ਭਾਜੀ ਨੇ ਕਿਹਾ ਵੀ ਨਹੀਂ, ਤੁਸੀਂ ਡਾਇਰੈਕਸ਼ਨ ਵਾਸਤੇ ਬਹੁਤ ਟਾਈਮ ਹੈ ਤੁਹਾਡੇ ਕੋਲ, ਕੋਈ ਨਾ ਤੁਸੀਂ ਇਹ ਵੀ ਇੱਕ ਸਟੈਪ ਅੱਗੇ ਵਧ ਜਿਓ ਜਦੋਂ ਵਧਣਾ ਹੋਇਆ।
ਕਰੋ। ਯੈਸ। ਹੂੰ ਹੂੰ।
ਤੁਸੀਂ ਫਿਲਹਾਲ ਆਹ ਫਿਲਮ ਤੁਹਾਡੇ ਲਈ ਬੈਸਟ ਹੈ, ਕਿਉਂਕਿ ਮੈਨੂੰ ਉਹ ਫਿਲਮ ਚਾਹੀਦੀ ਸੀ ਜਿਹਦੇ 'ਚ ਚਾਹੇ ਹੀਰੋ ਵੱਡਾ ਨਾ ਹੋਵੇ, ਸਬਜੈਕਟ ਹੀਰੋ ਹੋਵੇ।
ਬਿਲਕੁਲ। ਹੂੰ। ਯੈਸ, ਕੰਟੈਂਟ ਹੀਰੋ ਹੋਵੇ।
ਜਿਵੇਂ ਸਾਡੀ ਫਿਲਮਾਂ ਕੁਝ ਜਿੰਨੀਆਂ ਵੀ ਅਸੀਂ ਕੀਤੀਆਂ ਦੋਵਾਂ ਨੇ ਇਕੱਠੀਆਂ, ਮੈਂ ਵੈਸੇ ਉਹ ਜਿਹੀਆਂ ਫਿਲਮਾਂ ਵੀ ਕੀਤੀਆਂ ਜਿਹਦੇ 'ਚ ਸਾਡੇ ਕੋਲ ਵੱਡੇ ਹੀਰੋ ਵੀ ਹੈਗੇ ਨੇ।
ਯੈਸ।
ਮੈਂ ਦਲਜੀਤ ਭਾਜੀ ਨਾਲ ਵੀ ਕੰਮ ਕੀਤਾ, ਮੈਂ ਗਿੱਪੀ ਭਾਜੀ ਨਾਲ ਵੀ ਕੰਮ ਕੀਤਾ, ਐਮੀ ਭਾਜੀ ਨਾਲ ਵੀ ਫਿਲਮ ਕੀਤੀ ਹੈ ਮੈਂ।
ਹਾਂਜੀ। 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 ਹੂੰ।
ਤੇ ਇੱਕ ਫਿਲਮ ਇਹੋ ਜਿਹੀ ਚਾਹੀਦੀ ਸੀ ਜਿਹਦੇ 'ਚ ਜਿਵੇਂ ਜਿਹੜੀਆਂ ਅਸੀਂ ਕੀਤੀਆਂ ਉਹਦੇ 'ਚ ਹਮੇਸ਼ਾ ਸਾਡਾ ਕੰਟੈਂਟ ਵੱਡਾ ਸੀ।
ਯੈਸ। ਹਾਂਜੀ।
ਬਿੰਨੂ ਭਾਜੀ ਨੇ ਉਹ ਪਹਿਲਾਂ ਐਜ਼ ਏ ਕਰੈਕਟਰ ਆਰਟਿਸਟ ਫਿਲਮਾਂ ਕੀਤੀ ਸੀ, ਵੇਖ ਬਰਾਤਾਂ ਚੱਲੀਆਂ, ਸਬਜੈਕਟ ਵੱਡਾ ਸੀਗਾ।
ਹੂੰ ਹੂੰ ਹੂੰ। ਬਹੁਤ ਵੱਡਾ ਸਬਜੈਕਟ ਸੀ, ਸਹੀ ਗੱਲ ਹੈ।
ਤਾਂ ਸਾਨੂੰ ਬਿੰਨੂ ਭਾਜੀ ਵੀ ਕੌਨਫੀਡੈਂਟ ਸੀ ਯਾਰ, ਉਹ ਵੀ ਚਾਹੁੰਦੇ ਸੀ ਮੈਂ ਜਦੋਂ ਵੀ ਆਵਾਂ ਵੱਡੇ ਸਬਜੈਕਟ ਨਾਲ ਆਵਾਂ। ਕੋਈ ਫਸਟ ਟਾਈਮ ਆਉਣ ਲੱਗਿਆ ਮੈਂ, ਪਹਿਲਾਂ ਚੰਨੋ ਕੀਤੀ ਸੀ, but Channo was not a comedy film.
ਹੂੰ ਹੂੰ ਹੂੰ
ਤਾਂ ਇਹ ਕਾਮੇਡੀ ਫਿਲਮ ਦੇ ਵਿੱਚ ਉਹ ਵੀ ਉਹਨਾਂ ਦੀ ਪਹਿਚਾਣ ਹੈ, ਕਾਮੇਡੀ ਦੇ ਵਿੱਚ ਜ਼ਿਆਦਾ ਤਾਂ ਉਹ ਵੱਡਾ ਸਬਜੈਕਟ ਚਾਹੁੰਦੇ ਸੀ। ਉੱਦਾਂ ਹੀ ਮੈਨੂੰ ਵੀ ਸੀਗਾ ਕਿ ਮੈਂ ਇੱਕ ਵੱਡਾ ਸਬਜੈਕਟ ਹੋਵੇ, ਕਾਮਿਕ ਹੋਵੇ, ਮੇਰੇ ਤੋਂ ਵੱਡਾ ਹੋਵੇ ਕਿ ਮੈਂ ਨਾ ਦਿਖਾਂ ਉਹ 'ਚ, ਫਿਲਮ ਦਿਖੇ।
ਹੂੰ। ਬਿਲਕੁਲ।
ਹੁਣ ਅੱਜ ਸਾਡਾ ਟੀਜ਼ਰ ਆਇਆ, ਗਾਣਾ ਆਇਆ, ਟ੍ਰੇਲਰ ਆਇਆ, ਇਹਦੇ 'ਚ ਅਸੀਂ ਭਾਵੇਂ ਹੈ ਜਾਂ ਨਹੀਂ ਹੈ, ਕੋਈ ਵੀ ਹੁੰਦਾ ਉਹਨਾਂ ਨੇ ਚੱਲਣਾ ਸੀਗਾ,
ਯੈਸ। ਹੂੰ। ਹਾਂਜੀ।
ਹਨਾ।
ਬਿਲਕੁਲ।
ਤਾਂ ਕੰਟੈਂਟ ਸਾਡੇ ਤੋਂ ਵੱਡਾ ਹੋਵੇ।
ਭਾਜੀ, ਕੰਟੈਂਟ ਦੀ ਹੀ ਡਿਮਾਂਡ ਆ। ਆਪਾਂ ਨਾ ਅਕਸਰ ਜ਼ਿਕਰ ਕਰਦੇ ਆ, ਮੈਨੂੰ ਇਹ ਲੱਗਦਾ ਕਿ ਚੰਗੇ ਕਰਮ ਦੀ ਤਾਰੀਫ ਕਰਨੀ ਚਾਹੀਦੀ ਆ। ਅੱਜ ਦੇ ਟਾਈਮ 'ਚ ਨਾ ਕੰਟੈਂਟ ਵਾਈਜ਼ ਸਾਊਥ ਇੰਡਸਟਰੀ ਬਹੁਤ ਚਰਚਾ ਦੇ ਵਿੱਚ ਹੈ।
ਬਿਲਕੁਲ।
ਤੁਹਾਨੂੰ ਕੀ ਖਾਸ ਲੱਗਦਾ ਉਹਨਾਂ 'ਚ?
ਉਹ ਬੰਦੇ ਇੰਨੀ ਚਰਚਾ 'ਚ ਕਿਉਂ ਆ ਗਏ? ਕਿਉਂਕਿ ਮੈਨੂੰ ਇਹ ਲੱਗਦਾ ਕਿ ਓਵਰਸੀਜ਼ 'ਚ ਆਪਣੇ ਪੰਜਾਬੀ ਫਿਲਮ ਇੰਡਸਟਰੀ ਦੀ ਆਡੀਅੰਸ ਬਹੁਤ ਆ, ਹਨਾ, ਤੇ ਲੋਕ ਨਾ ਇਹ ਡਿਮਾਂਡ ਕਰ ਰਹੇ ਨੇ। ਭਾਜੀ ਕਹਿੰਦੇ ਯਾਰ ਲਾਹੌਰੀਆ ਕਦੋਂ ਬਣੂਗੀ, ਅੰਗਰੇਜ਼ ਕਦੋਂ ਬਣੂਗੀ, ਹਨਾ, ਔਰ ਕਿੰਨੀਆਂ ਪੰਜਾਬੀ ਫਿਲਮਾਂ ਨੇ, ਇੱਦਾਂ ਦੀਆਂ ਫਿਲਮਾਂ ਕਦੋਂ ਬਣਨਗੀਆਂ? ਤੁਹਾਨੂੰ ਲੱਗਦਾ ਕਿ ਇਹ ਜਿਹੜਾ ਕੰਟੈਂਟ ਤੁਸੀਂ ਲੈ ਕੇ ਆਏ ਹੋ, ਲੋਕ ਜਿਹੜੀ ਉਹਨਾਂ ਦੀ ਇਹ ਉਤਸੁਕਤਾ ਹੈ ਜਾਂ ਕਮੀ ਹੈ ਉਹ ਦੂਰ ਕਰ ਦੇਣਗੇ? ਲੋਕ ਜਿਸ ਚੀਜ਼ ਦੀ ਉਡੀਕ ਕਰ ਰਹੇ ਨੇ, 7 ਨਵੰਬਰ ਨੂੰ ਉਹ ਚੀਜ਼ ਉਹਨਾਂ ਨੂੰ ਮਿਲ ਜੂਗੀ?
ਦੇਖੋ, ਇਹ ਫਿਲਮ ਅਸੀਂ ਇਹ ਨਹੀਂ ਕਹਿੰਦੇ ਕਿ ਅੰਗਰੇਜ਼ ਦੀ ਜਾਂ ਬਾਕੀ ਫਿਲਮਾਂ ਦੀ ਕਮੀ ਪੂਰੀ ਹੋਏਗੀ ਇਸ ਤੋਂ।
ਉਹ ਚੱਲੀ
ਕੰਪੀਟੀਸ਼ਨ ਤਾਂ ਹੁੰਦਾ ਹੀ ਨਹੀਂ
ਉਹ ਅਲੱਗ ਨੇ, ਉਹ ਅਲੱਗ ਸਬਜੈਕਟ ਨੇ,
ਉਹ ਅੱਡ ਸਿਨੇਮਾ ਉਹ ਵੀ ਬਣੀ
ਉਹ।
ਨਹੀਂ ਨਹੀਂ, ਯੈਸ,
ਜਾ ਰਿਹਾ।
ਇਹ ਅਲੱਗ ਸਿਨੇਮਾ ਹੈ। ਇਹ ਫਿਲਮ ਅਸੀਂ ਨਹੀਂ ਇਹ ਕਹਿੰਦੇ ਕਿ ਅਸੀਂ ਕੋਈ ਸਿੱਖਿਆ ਦੇਣ ਲਈ ਫਿਲਮ ਬਣਾਈ ਹੈ।
ਹਾਂਜੀ,
ਮੈਸੇਜ ਹੈਗਾ ਸਾਡੀ ਹਰੇਕ ਫਿਲਮ ਜਿੰਨਾ ਕੁ ਹੁੰਦਾ ਵੇਖ ਬਰਾਤਾਂ 'ਚ ਜਿੰਨਾ ਕੁ ਮੈਸੇਜ ਸੀਗਾ, ਵਹਿਮਾਂ ਭਰਮਾਂ ਲਈ ਜਾਂ ਊੜਾ ਐੜਾ 'ਚ ਜੋ ਮੈਸੇਜ ਸੀਗਾ ਕਾਮੇਡੀ ਦੇ ਨਾਲ ਨਾਲ ਹੈਗਾ, ਬਟ ਐਂਟਰਟੇਨਮੈਂਟ ਵੀ ਉਨਾ ਹੀ ਹੈ।
ਹਾਂ, ਯੈਸ, ਹਾਂਜੀ, ਬਿਲਕੁਲ,
ਸਾਡਾ ਸਬਜੈਕਟ ਇੱਕ ਫਰੈਸ਼ਨੈਸ ਹੈ ਜਿਹੜਾ ਤੁਸੀਂ ਕਦੇ ਕਿਸੇ ਵੀ ਲੈਂਗੁਏਜ 'ਚ ਨਹੀਂ ਦੇਖਿਆ।
ਯੈਸ,
ਸਾਡੀ ਬਣਾਉਣ ਲੱਗੇ ਪਹਿਲੀ ਥੋਟ ਪ੍ਰੋਸੈਸ ਇਹ ਸੀ, ਅਸੀਂ ਬਣਾਵਾਂਗੇ ਉਹ ਕਿ ਜਿਹੜਾ ਬਿਲਕੁਲ ਨਵਾਂ ਹੋਵੇ, ਕਿਉਂਕਿ ਸਾਨੂੰ ਉਹੀ ਚੀਜ਼ ਬਚਾਏਗੀ।
ਹੂੰ ਹੂੰ ਹੂੰ
ਕੋਈ ਮੈਂ ਨਹੀਂ ਕਹਾਂਗਾ ਕਿ ਮੈਂ as an main lead actor ਬਹੁਤ ਵੱਡਾ ਅਬ ਨਹੀਂ ਹੈਗਾ, ਫਰੈਸ਼ ਹੀ ਹੈ, ਫਸਟ ਟਾਈਮ ਕਰਨ ਲੱਗਿਆ ਮੇਨ ਲੀਡ, ਤਾਂ ਸਾਨੂੰ ਸਬਜੈਕਟ ਵੱਡਾ ਚਾਹੀਦਾ ਸੀ।
ਹੂੰ ਹੂੰ
ਹਾਂ, ਬਟ ਇਹ ਲੋਕਾਂ ਨੂੰ ਦੇਖ ਕੇ ਲੱਗੇਗਾ ਹਾਂ ਯਾਰ ਕੁਛ ਨਵਾਂ ਵੇਖ ਕੇ ਆਏ ਹਾਂ ਅਸੀਂ।
ਯੈਸ,
ਜਿਹੜੀ ਚੀਜ਼ ਹਮੇਸ਼ਾ ਸੋਸ਼ਲ ਮੀਡੀਆ 'ਤੇ ਸੁਣਨ ਨੂੰ ਮਿਲਦੀ ਹੈ, ਕੁਛ ਯਾਰ ਨਵਾਂ ਲਿਆਓ, ਨਵਾਂ ਲਿਆਓ, ਜਿਹੜਾ ਕਿ ਸਾਡੇ ਟੀਜ਼ਰ ਤੇ ਸਾਡੇ ਜਿੰਨਾ ਵੀ ਹੁਣ ਤੱਕ ਅਸੀਂ ਕੰਟੈਂਟ ਲੈ ਕੇ ਆਏ ਹਾਂ ਸੋਸ਼ਲ ਮੀਡੀਆ 'ਤੇ, ਸਭ ਥੱਲੇ ਮੈਸੇਜ ਇਹੀ ਨੇ ਕਿ ਕੁਛ ਨਵਾਂ ਦੇਖਣ ਨੂੰ ਮਿਲੇ।
ਹੂੰ ਹੂੰ ਬਿਲਕੁਲ। ਗੁਰਪ੍ਰੀਤ ਮੈਮ, ਮੈਂ ਇਹ ਗੱਲ ਜਾਣਨਾ ਚਾਹੁੰਦਾ, ਜਿਵੇਂ ਭਾਜੀ ਨੇ ਇੱਕ ਗੱਲ ਕੀਤੀ ਨਾ ਕਿ ਲੀਡ ਦੇ ਵਿੱਚ ਰੋਲ ਕਰਨ ਦੀ ਇੱਕ ਏਜ ਹੁੰਦੀ ਆ, ਮੈਨੂੰ ਭਾਜੀ ਦੇ ਕਹਿਣ ਦਾ ਭਾਵ ਇਹ ਸਮਝ ਆਇਆ ਕਿ ਜਦੋਂ ਤੁਸੀਂ 25 ਤੋਂ 30 ਸਾਲ ਦੀ ਉਮਰ ਦੇ ਵਿੱਚ ਹੁੰਦੇ, ਜਦੋਂ ਤੁਸੀਂ ਮੇਨ ਲੀਡ ਕਰਦੇ ਹੋ, ਤਾਂ ਉਸ ਵਕਤ ਉਹ ਚੀਜ਼ ਤੁਹਾਡੇ ਤੇ ਜੱਚਦੀ ਹੈ, ਸੂਟ ਕਰਦੀ ਹੈ, ਲੋਕ ਉਸ ਚੀਜ਼ ਨੂੰ ਐਕਸੈਪਟ ਕਰਦੇ ਨੇ।
ਹਾਂਜੀ।
ਪਰ ਮੈਨੂੰ ਲੱਗਦਾ ਤੁਸੀਂ ਬਹੁਤ ਲੱਕੀ ਹੋ ਇਸ ਚੀਜ਼ ਦੇ ਲਈ, ਹੈ ਨਾ, ਤੁਹਾਨੂੰ ਹੁਣ ਵੀ ਮੇਨ ਲੀਡ ਦੇ ਵਿੱਚ ਕਿਰਦਾਰ ਕਰਨ ਦੇ ਲਈ ਮਿਲਿਆ। ਦੋਨੇ ਸਿਚੁਏਸ਼ਨਾਂ ਦੇ ਵਿੱਚ ਫਰਕ ਕਿੱਥੇ ਆ ਜਾਂਦਾ? ਜਦੋਂ ਤੁਸੀਂ ਇਸ ਏਜ ਦੇ ਵਿੱਚ ਮੇਨ ਲੀਡ ਦੇ ਵਿੱਚ ਵਰਕ ਕਰ ਰਹੇ ਹੋ ਐਜ਼ ਅ ਹੀਰੋਇਨ, ਪਰ ਜਦੋਂ ਤੁਸੀਂ 25-30 ਸਾਲ ਦੀ ਉਮਰ ਦੇ ਵਿੱਚ ਐਜ਼ ਅ ਹੀਰੋਇਨ ਵਰਕ ਕਰ ਰਹੇ ਹੋ, ਕਿਆ ਉਹ ਸਿਰਫ ਇੱਕ ਐਕਟਰ ਦੀ ਐਕਟਿੰਗ ਹੀ ਹੈ ਜਾਂ ਇਮੋਸ਼ਨ ਵੀ ਹੁੰਦੇ ਨੇ ਉਸ ਚੀਜ਼ ਦੇ ਅੰਦਰ ਉਸ ਸਮੇਂ ਦੇ ਹਿਸਾਬ ਨਾਲ?
ਨਹੀਂ, ਮੈਂ ਇਹ ਕਹੂੰਗੀ ਕਿ ਇਹ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਲੋਕਾਂ ਨੂੰ ਹੁੰਦਾ ਕਿ ਦੇਖੀਏ ਹੀਰੋ ਕੌਣ ਹੈ, ਹੀਰੋਇਨ ਕੌਣ ਹੈ, ਪਰ ਉਹ ਸਮਾਂ ਹੁਣ ਲੰਘ ਗਿਆ।
ਯੈਸ, ਹੂੰ,
ਕਿਸੇ ਟਾਈਮ ਹੁੰਦਾ ਸੀਗਾ ਕਿ ਲੋਕ ਨਾ ਹੀਰੋ ਹੀਰੋਇਨ ਨੂੰ ਹੀ ਦੇਖਣ ਜਾਂਦੇ ਸੀ, ਐਂ ਲੱਗਦਾ ਸੀ ਕਿ ਕਿਹੜੀ ਐਤਕੀ ਸੋਹਣੀ ਜਿਹੀ ਕੁੜੀ ਆਊਗੀ, ਕਿਹੜਾ ਮੁੰਡਾ।
ਹਾਂਜੀ, ਹਾਂ,
ਕੁੜੀਆਂ ਨੂੰ ਇਹ ਹੁੰਦਾ ਸੀ ਦੇਖੀ ਕਿਹੜਾ ਮੁੰਡਾ ਹੀਰੋ ਹੈ, ਤੇ ਮੁੰਡਿਆਂ ਨੂੰ ਇਹ ਹੁੰਦਾ ਸੀ ਕਿਹੜੀ ਕੁੜੀ ਹੀਰੋਇਨ ਹੈ।
ਹਾਂਜੀ, ਹੂੰ,
ਪਰ ਅੱਜ ਜਿਹੜੀਆਂ ਫਿਲਮਾਂ ਇਹ ਕੰਟੈਂਟ ਬੇਸ ਹੈ, ਤੇ ਮੇਰੀ ਕਹਾਣੀ ਹੈ ਜਿਹੜੀ ਉਹ ਡਿਮਾਂਡ ਕਰਦੀ ਹੈ ਕਿ ਉਹਦੇ ਵਿੱਚ ਲੀਡ ਰੋਲ ਭੰਗੂ ਮੈਡਮ ਵੀ ਹੋਣੀ ਚਾਹੀਦੀ ਹੈ।
ਹਾਂਜੀ, ਹਾਂ, ਬਿਲਕੁਲ ਮੈਮ, ਬਿਲਕੁਲ,
ਇਸ ਕਰਕੇ ਮੈਂ ਸੈਟੀਸਫਾਈਡ ਹਾਂ ਬਿਲਕੁਲ। ਤੇ ਨਵਾਂ ਜਿਹੜਾ ਇਹ ਕੰਟੈਂਟ ਹੈ, ਫਰੈਸ਼ ਸਟੋਰੀ ਹੈ।
ਹੂੰ,
ਜਿਵੇਂ ਆਪਾਂ ਲੋਕ ਇਹ ਵੀ ਤਾਂ ਕਹਿੰਦੇ ਆ ਨਾ ਵੀ ਵਾਰ-ਵਾਰ ਅਸੀਂ ਇੱਕੋ ਕਹਾਣੀਆਂ ਸੁਣੀ ਜਾਂਦੇ ਹਾਂ ਜਾਂ ਵਿਆਹਾਂ ਦੀਆਂ ਗੱਲਾਂ, ਜਾਂ ਮੈਂ ਮੰਨਦੀ ਹਾਂ ਕਿ ਮੈਂ ਨਹੀਂ ਕਹਿੰਦੀ ਕਿ ਮੈਂ ਆਪ ਖੁਦ ਉਹ ਫਿਲਮਾਂ ਕੀਤੀਆਂ ਨੇ, ਪਰ ਜਦੋਂ ਕੋਈ ਚੀਜ਼ ਫਰੈਸ਼ ਆਉਂਦੀ ਹੈ ਉਹਦੇ ਨਾਲ ਲੋਕਾਂ ਨੂੰ ਲੱਗੂਗਾ।
ਹਾਂ, ਯੈਸ, ਹੂੰ
ਤੇ ਹੁਣ ਤੱਕ ਟੀਜ਼ਰ ਨੂੰ ਜਾਂ ਜੋ ਵੀ ਸੋਸ਼ਲ ਮੀਡੀਆ ਤੇ ਸਾਡੀ ਫਿਲਮ ਦਾ ਪਿਆ, ਲੋਕਾਂ ਨੇ ਕਿੰਨਾ ਪਿਆਰ ਦਿੱਤਾ।
ਬਿਲਕੁਲ।
ਮੈਨੂੰ ਹੁਣ ਵੀ ਤੱਕ ਵੀ ਮੇਰੇ ਕੋਲੇ ਜਿਹੜੇ ਮੈਸੇਜ ਆ ਉਹ ਸੇਵ ਕਰੇ ਹੋਏ ਨੇ ਕਿ ਭੰਗੂ ਮੈਡਮ ਕਮਾਲ ਹੋ ਗਈ, ਅਸੀਂ ਤਾਂ ਇਹ ਸੋਚਿਆ ਵੀ ਨਹੀਂ ਸੀ ਹਾਂ ਵੀ ਤੁਸੀਂ ਐਂ ਕਰੋਗੇ।
ਮੈਮ, ਅਸੀਂ ਨਹੀਂ ਪਹਿਚਾਣਿਆ ਸੀ, ਨਾਲ ਪੱਤਰਕਾਰ ਡਿਸਕਸ ਕਰ ਰਹੇ ਕਿ ਕੌਣ ਨੇ, ਮੈਂ ਕਿਹਾ ਮੈਨੂੰ ਤੇ ਪਤਾ ਨਹੀਂ ਯਾਰ ਕੌਣ ਨੇ, ਤੇ ਬਾਅਦ ਚ ਅਸੀਂ ਸ਼ੌਕ ਸੀ ਇਹ।
ਹਾਂ, ਤੇ ਮੈਨੂੰ ਇਹ ਲੱਗਦਾ ਕਿ ਜਿਸ ਢੰਗ ਨਾਲ ਟੀਮ ਨੇ ਮਿਹਨਤ ਕਰੀ ਹੈ, ਪਹਿਲਾਂ ਕਹਾਣੀ ਨੂੰ ਲੈ ਕੇ, ਫਿਰ ਸ਼ਿਤਿਜ ਹੁਣਾਂ ਨੇ ਡਾਇਰੈਕਸ਼ਨ ਨੂੰ ਲੈ ਕੇ, ਤੇ ਮੈਂ ਪ੍ਰੋਡਿਊਸਰ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਫਿਲਮ ਨੂੰ ਪ੍ਰੋਡਿਊਸ ਕੀਤਾ।
ਹਾਂਜੀ। ਹੂੰ ਹੂੰ
ਸਾਰੇ ਕੋ ਆਰਟਿਸਟਾਂ ਨੇ, ਇਹ ਨਹੀਂ ਹੈਗੇ ਕਿ ਅਸੀਂ ਅੱਜ ਆਹ ਚਾਰ ਜਣੇ ਬੈਠੇ ਹਾਂ।
ਹੂੰ
ਫਿਲਮ ਦੇ ਵਿੱਚ ਜਿੰਨੇ ਵੀ ਐਕਟਰ ਨੇ, ਬਹੁਤ ਜ਼ਿਆਦਾ ਐਕਟਰ ਨਹੀਂ, ਜਿੰਨੇ ਵੀ ਹੈਗੇ ਆ, ਜਿਵੇਂ ਆਪਣੇ
ਗੁਰਮੀਤ ਸਾਜਨ ਜੀ ਹੋ ਗਏ,
ਹਾਂ ਗੁਰਮੀਤ ਸਾਜਨ ਜੀ ਹੈ, ਮੈਂ ਬੜਾ ਹੱਸਦੀ ਹਾਂ ਕਿ
ਜਤਿੰਦਰ ਕੌਰ ਮੈਮ ਨੇ।
ਹੂੰ ਹੂੰ
ਹਾਂ ਸੁੱਖੀ ਨੇ, ਸੁੱਖੀ ਮੈਡਮ ਨੇ, ਤੇ ਕਮਾਲ ਦਾ ਉਹਨਾਂ ਦਾ ਕੰਮ ਹੈ। ਮਕਨਾ ਜੀ ਨੇ, ਸਾਰਿਆਂ ਦਾ ਵਧੀਆ ਕੰਮ ਹੈ।
ਬਿਲਕੁਲ। ਹੂੰ
ਕੱਲ੍ਹ ਹੀ ਮੇਰਾ ਇਸੇ ਫਿਲਮ ਦਾ ਕੋ ਆਰਟਿਸਟ ਮੈਨੂੰ ਬਠਿੰਡੇ ਮਿਲਿਆ, ਬੜਾ ਉਹਨੇ ਮੈਨੂੰ ਧਿਆਨ ਨਾਲ ਕਿ ਭੰਗੂ ਮੈਡਮ ਆਪਣੀ ਫਿਲਮ ਹੁਣ ਆਉਣ ਵਾਲੀ ਹੈ, ਕਿਉਂਕਿ ਆਰਟਿਸਟ ਉਹਦੀ ਹੋਰ ਵੀ ਫਿਲਮਾਂ ਅਸੀਂ ਕਰੀ ਜਾਂਦੇ ਹਾਂ ਕਿ ਇੱਕ ਵੱਖਰੀ ਕਿਸਮ ਦੀ ਫਿਲਮ ਆ ਰਹੀ ਹੈ, ਤੇ ਲੋਕਾਂ ਨੂੰ ਵੀ ਲੱਗਦਾ ਹੀ ਹੋਊ
ਹੂੰ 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 ਹੂੰ
ਹੂੰ
ਵੀ ਭੰਗੂ ਮੈਡਮ ਅੱਛਾ ਲੀਡ ਰੋਲ ਤੇ, ਜਾਂ ਨਰੇਸ਼ ਕਥੂਰੀਆ ਜੀ, ਉਹ ਤਾਂ ਇੱਕ ਵਧੀਆ ਰਾਈਟਰ ਨੇ, ਉਹ ਇੱਕ ਵਧੀਆ ਰਾਈਟਰ ਨੇ, ਜਾਂ ਉਹਨਾਂ ਨੇ ਛੋਟੇ ਛੋਟੇ ਕਰੈਕਟਰ ਕੀਤੇ ਨੇ।
ਕਹਾਣੀ, ਕਨਸੈਪਟ, ਕੰਟੈਂਟ ਸਭ ਕੁਝ ਹੀ ਅਲੱਗ ਆ। ਹੂੰ ਹਾਂਜੀ,
ਤੇ ਮੈਨੂੰ ਇਹ ਲੱਗਦਾ ਕਿ ਕਹਾਣੀ ਦੀ ਡਿਮਾਂਡ ਸੀ, ਕਹਾਣੀ ਦੀ ਡਿਮਾਂਡ ਹੋ ਸਕਦਾ ਜੇ ਮੇਰੀ ਹੁਣ ਉਮਰ 65 ਸਾਲ ਹੈ ਤੇ ਮੈਂ 80 ਸਾਲ ਦੀ ਉਮਰ ਦੇ ਵਿੱਚ ਵੀ ਐਜ਼ ਏ ਹੀਰੋ ਨਾ ਜਾ, ਕੁਛ ਨਹੀਂ ਪਤਾ।
ਬਿਲਕੁਲ। ਕਿਆ ਬਾਤ ਹੈ ਜੀ। ਨਹੀਂ, ਇਹ ਬਿਲਕੁਲ ਮੈਮ, ਬਿਲਕੁਲ। ਮੈਨੂੰ ਇਹ ਲੱਗਦਾ ਕਿ ਜਦੋਂ ਇਹ ਫਿਲਮ ਰਿਲੀਜ਼ ਹੋਊਗੀ ਨਾ ਮੈਮ, ਉਦੋਂ ਕਿਹੜਾ ਮੈਸੇਜ ਦੇ ਕੇ ਜਾਂਦੀ ਆ ਉਹ ਬਾਅਦ ਦੀ ਗੱਲ ਆ, ਪਰ ਸਭ ਤੋਂ ਪਹਿਲਾਂ ਸਾਨੂੰ ਟ੍ਰੇਲਰ ਦੇਖ ਕੇ ਇਹ ਪਤਾ ਲੱਗ ਗਿਆ ਕਿ ਪਿਆਰ ਕਰਨ ਦੀ ਕੋਈ ਉਮਰ ਨਹੀਂ ਹੁੰਦੀ।
ਬਿਲਕੁਲ
ਹਾਂ,
ਠੀਕ ਨਹੀਂ ਜੀ? ਤੁਸੀਂ ਪਰਸਨਲੀ ਕਿੰਨਾ ਕੁ ਬਲੀਵ ਕਰਦੇ ਹੋ ਇਸ ਗੱਲ ਦੇ ਵਿੱਚ?
ਬਿਲਕੁਲ, ਕਿਉਂਕਿ ਜਿਹੜੇ ਸਾਡੇ ਰਿਸ਼ਤੇ ਹੈ ਨਾ, ਕੀ ਸਾਡਾ ਏਜ ਨਾਲ ਰਿਸ਼ਤੇ ਮਰ ਜਾਂਦੇ ਨੇ, ਕੀ ਸਾਡੇ ਇਮੋਸ਼ਨ ਮਰ ਜਾਂਦੇ ਨੇ?
ਹੂੰ ਯੈਸ।
ਜੇ ਏਜ ਨਾਲ ਤੁਹਾਡੇ ਰਿਸ਼ਤੇ ਮਰ ਗਏ, ਤੁਹਾਡੇ ਇਮੋਸ਼ਨ ਮਰ ਗਏ, ਫਿਰ ਤੁਸੀਂ ਵਧੀਆ ਇਨਸਾਨ ਹੀ ਨਹੀਂ।
ਓਏ ਹੋਏ ਹੋਏ ਹੋਏ।
ਕਿਉਂਕਿ ਮੈਂ ਤਾਂ ਪਸ਼ੂ ਪੰਛੀਆਂ ਨੂੰ ਵੀ ਦੇਖਦੀ ਹੁੰਦੀ ਹਾਂ, ਹੈਂ ਕਿਵੇਂ ਉਹ ਬੈਠੇ ਤਾਂ ਉਹ ਬੇਜ਼ਬਾਨ ਹੁੰਦੇ ਨੇ।
ਹਾਂਜੀ।
ਇਹ ਇਮੋਸ਼ਨਸ ਦੀ ਕਹਾਣੀ ਹੈ, ਇਮੋਸ਼ਨਸ ਦੇ ਨਾਲ ਨਾਲ ਕਾਮੇਡੀ, ਲੋਕ ਹੱਸਣਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਦੁੱਖ ਤਕਲੀਫ ਅਸੀਂ ਝੱਲ ਰਹੇ ਹਾਂ, ਖਾਸ ਕਰਕੇ ਹੜ੍ਹਾਂ ਦੇ ਸੀਜ਼ਨ ਦੇ ਵਿੱਚ ਕਿੰਨਾ ਕੁਛ ਹੰਢਾਇਆ, ਪਰ ਕੀ ਸਾਡੀਆਂ ਖੁਸ਼ੀਆਂ ਮਰ ਗਈਆਂ?
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਸਾਨੂੰ ਫੇਰ ਖੜ੍ਹੇ ਹੋਣਾ ਪੈਂਦਾ, ਉਹ ਦੁੱਖ ਝੱਲਦੇ ਨਾਲ ਦੇ ਨਾਲ ਸਾਨੂੰ ਹੱਸਣਾ ਵੀ ਪੈਂਦਾ। ਸੋ ਆਓ ਆਪਾਂ 7 ਨਵੰਬਰ ਨੂੰ ਫਿਲਮ ਦੇਖ ਕੇ ਖੂਬ ਹੱਸੀਏ ਤੇ ਦੁੱਖਾਂ ਦੇ ਨਾਲ ਨਾਲ ਆਪਾਂ ਜ਼ਿੰਦਗੀ ਨੂੰ ਵੀ ਇੰਜੋਏ ਕਰੀਏ।
ਬਿਲਕੁਲ। ਹੂੰ ਕਿਆ ਬਾਤ ਹੈ, ਕਿਆ ਬਹੁਤ ਸੋਹਣੀ ਗੱਲ ਕਹੀ ਜੀ।
7 ਨਵੰਬਰ ਨੂੰ ਫਿਲਮ ਆ ਰਹੀ ਹੈ।
ਹਾਂਜੀ ਵੀਰੇ, ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ ਕਿਸੇ ਵੀ ਸੈੱਟ ਤੇ ਜਾਂਦੇ ਹੋ ਨਾ, ਤੁਸੀਂ ਬਹੁਤ ਸਾਰੀਆਂ ਯਾਦਾਂ ਆਪਣੇ ਨਾਲ ਲੈ ਕੇ ਆਉਂਦੇ ਹੋ। ਮੈਨੂੰ ਵਧੀਆ ਲੱਗਦੀ ਹੈ ਤੁਹਾਡੀ ਗੱਲ ਇਹ।
ਬਿਲਕੁਲ।
ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਸ਼ਾਇਦ ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ ਉਸ ਸਮੇਂ ਤੁਸੀਂ ਜੇਬ 'ਚ ਪਾ ਲੈਂਦੇ ਹੋ, ਤੇ ਤੁਹਾਨੂੰ ਲੱਗਦਾ ਕਿ ਮੈਂ ਬਾਅਦ 'ਚ ਇਹ ਚੀਜ਼ ਸ਼ੇਅਰ ਕਰਨੀ ਹੈ ਜਦੋਂ ਮੇਰਾ ਇੰਟਰਵਿਊ ਹੋਊਗਾ, ਹੈ ਨਾ?
ਹਾਂ, ਇਸ ਗੱਲੋਂ ਬਹੁਤ ਖਰਾਬ ਹੈ, ਮੌਕੇ ਤੇ ਦੱਸਦਾ।
ਇਹ ਮੌਕੇ ਤੇ ਦੱਸ ਦਿੰਦੇ। ਤੇ ਮੈਂ ਜਾਣਨਾ ਚਾਹੁੰਦਾ ਕੋਈ ਇੱਦਾਂ ਦੀ ਗੱਲ ਗੁਰਪ੍ਰੀਤ ਮੈਮ ਬਾਰੇ ਵੀ ਹੋ ਸਕਦੀ ਹੈ, ਸਰ ਬਾਰੇ ਵੀ ਹੋ ਸਕਦੀ ਹੈ।
ਨਹੀਂ, ਸਾਡੀਆਂ ਤੇ ਬਹੁਤ ਸਾਰੀਆਂ ਗੱਲਾਂ। ਇੱਕ ਜਿਹੜਾ ਚੀਜ਼ ਬੜੀ ਵਧੀਆ ਹੈ ਜੀ, ਉਹ ਸਾਡੀ ਫਿਲਮ ਦਾ ਹਿੱਸਾ ਹੀ ਆ ਭਾਜੀ, ਗਾਣੇ ਮੰਨ।
ਹਾਂਜੀ ਹਾਂਜੀ।
ਹਾਂ,
ਉਹ ਐਕਸਕਲੂਸਿਵ ਹੈ ਮੇਰੇ ਵਾਲੇ ਚੈਨਲ ਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਵਾ ਠੀਕ ਹੈ।
ਤੇ ਉਹ ਜਦੋਂ ਨਿਹਾਲ ਪਹਿਲੀ ਵਾਰੀ ਘਰ ਜਾਂਦਾ, ਯਾਦ ਆ ਭਾਈ ਤੈਨੂੰ ਸੀਨ?
ਨਿਹਾਲ ਕੀ ਖੁਸ਼ਹਾਲ।
ਖੁਸ਼ਹਾਲ, ਖੁਸ਼ਹਾਲ ਪਹਿਲੀ ਵਾਰੀ ਜਦੋਂ ਘਰ ਜਾਂਦਾ ਤੇ ਉਹਨਾਂ ਨੂੰ ਜਤਿੰਦਰ ਮੈਡਮ ਬਣੇ ਨੇ ਮਦਰ, ਇਹਨਾਂ ਦੇ ਮਦਰ ਬਹੁਤ ਪਿਆਰਾ ਕਰੈਕਟਰ ਆ।
ਖੁਸ਼ਹਾਲ। ਮੇਰੀ ਮਦਰ ਇਨ ਲਾ, ਬਹੁਤ ਪਿਆਰਾ ਕਰੈਕਟਰ ਆ ਉਹਨਾਂ ਦਾ ਵੀ, ਬਹੁਤ ਬੌਂਡਿੰਗ ਸਾਡੀ ਵਧੀਆ।
ਤੇ ਖੁਸ਼ਹਾਲ ਨੇ ਹੈਪੀ ਜੀ,
ਹੂੰ
ਤੇ ਉਹਨਾਂ ਨੂੰ ਪਿੰਡ ਵਾਲੇ ਦੱਸਦੇ ਵੀ ਤੁਹਾਡਾ ਖੁਸ਼ਹਾਲ ਆ ਗਿਆ।
ਹੂੰ
ਤੇ ਉਹ ਮਿਲਦੇ ਜਾ ਕੇ ਖੁਸ਼ਹਾਲ ਨੂੰ, ਜਦੋਂ ਮਿਲਣ ਲੱਗਦੇ ਭਾਈ ਦੀ ਬਜਾਏ ਮੈਨੂੰ ਫੜ ਲੈਂਦੇ ਆ ਕੇ ਵੀ ਮੇਰਾ ਖੁਸ਼ਹਾਲ ਆ ਗਿਆ,
ਆ ਗਿਆ ਮੇਰਾ, ਆ ਗਿਆ ਮੇਰਾ ਪੁੱਤ।
ਆ ਗਿਆ ਮੇਰਾ ਪੁੱਤ।
ਆ ਗਿਆ ਮੇਰਾ ਪੁੱਤ। ਤੇ ਮੈਨੂੰ ਉਹ ਪਰਸਨਲੀ ਇੰਨਾ ਹਾਸਾ, ਆਪਣੇ ਆਪ ਨੂੰ ਇੰਨਾ ਹਾਸਾ ਵੀ ਯਾਰ ਆਹ ਕੀ ਇਹ ਸਿਚੁਏਸ਼ਨ ਕਿੱਦਾਂ ਦੀ ਹੈ, ਕੀ ਸਿਚੁਏਸ਼ਨ ਹੈ। ਤੇ ਉਹ ਵੈਸੇ ਤਾਂ ਸੀਨ ਹੀ ਸਾਡੀ ਫਿਲਮ ਦਾ,
ਉੱਥੋਂ ਹੀ ਆਵਾਜ਼ ਆਉਂਦੀ, ਬੇਬੇ ਮੈਂ।
ਹੂੰ।
ਬੇਬੇ ਮੈਂ ਤੋਂ ਆਏ ਬੇਬੇ ਮੈਂ ਖੁਸ਼ਹਾਲ ਤਾਂ ਆ ਜਾਂਦਾ, ਇਹ ਨਹੀਂ
ਇਹ ਖੁਸ਼ਹਾਲ ਤਾਂ ਮੈਂ ਆ।
ਹਾਂਜੀ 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 ਹਾਂਜੀ।
ਮੈਂ ਨਹੀਂ ਇੱਧਰ। ਤੇ ਉਹ ਸੀਨ ਮੈਨੂੰ ਅਜੇ ਤੱਕ ਯਾਦ ਹੈ। ਵੈਸੇ ਤਾਂ ਸਾਡਾ ਸੀਨ ਹੈ, ਪਰ ਉਹ ਜਿਹੜੀ ਉਹ ਘਟਨਾ ਵਾਪਰੀ ਮੇਰੇ ਨਾਲ, ਮੈਨੂੰ ਅਸਲ 'ਚ ਉਹ ਫੀਲ ਹੋਇਆ।
ਹੂੰ।
ਫੀਲ ਆਇਆ।
ਭਾਈ ਤੁਸੀਂ ਨਾ ਐਜ਼ ਏ ਦੋਸਤ ਬਹੁਤ ਸ਼ਰਾਰਤੀ ਹੋ। ਮੈਂ ਨਾ ਫਿਲਮਾਂ 'ਚ ਦੇਖਿਆ ਕਿ ਤੁਸੀਂ ਜਦੋਂ ਐਜ਼ ਏ ਦੋਸਤ ਵਰਕ ਕਰਦੇ ਹੋ ਨਾ, ਤੇ ਜਿਹੜਾ ਤੁਹਾਡਾ ਦੋਸਤ ਬਣਿਆ ਹੁੰਦਾ ਕਰੈਕਟਰ, ਉਹਦੇ ਬਹੁਤ ਛਿੱਤਰ ਪਾਉਂਦੇ ਹੋ ਤੁਸੀਂ।
ਵੇਖੋ ਲਗਭਗ
ਇਹਨਾਂ ਨੇ ਫਸਾ ਕੇ ਰੱਖਤਾ ਮੈਨੂੰ।
ਉਹੀ ਤੇ ਮੈਂ ਕਹਿੰਦਾ 7 ਕਰੋੜ।
ਲਗਭਗ ਉਹੋ ਜਿਹਾ ਹੀ
ਬਾਕੀ ਜਗ੍ਹਾ ਤਾਂ ਛਿੱਤਰ ਪਵਾਉਂਦੇ ਨੇ, ਇੱਥੇ ਪਤਾ
7 ਕਰੋੜ।
ਉਹੀ ਉਹੀ ਤੇ
ਨਹੀਂ ਕਿੱਥੇ, ਕਦੇ ਬਰਫ਼ ਤੇ ਪਾ ਦੇਣੇ, ਕਦੇ ਰੋਲਰ ਥੱਲੇ ਪਾ ਦਿੰਦੇ ਨੇ।
ਹਾਂ,
ਛਾਤੀ ਤੇ ਥੋੜੇ ਮਰਾਤੇ।
ਹੋਰ
ਮੈਂ ਕਿਹਾ ਤੁਸੀਂ ਇਸ ਫਿਲਮ 'ਚ ਵੇਖਿਓ ਸਹੀ, ਮਜ਼ਾ ਆ ਗਿਆ।
ਬਿਲਕੁਲ ਭਾਈ। ਸਰ ਐਨੇ ਕਮਾਲ ਦੇ ਐਕਟਰਾਂ ਦਾ ਹੋਣਾ ਨਾਲ ਹਨਾ, ਮੈਨੇਜ ਕਰਨਾ ਕਿੰਨਾ ਕੁ ਆਸਾਨ ਸੀਗਾ?
ਡਾਇਰੈਕਟਰ ਵੀ ਕਮਾਲ ਦਾ ਹੋਵੇ ਤਾਂ ਕਰ ਹੀ ਲੈਂਦਾ।
ਹਾਂ,
ਓਏ ਹੋਏ ਹੋਏ ਹੋਏ, ਵਾਹ, ਸੱਚੀ ਗੱਲ ਕਦੋਂ ਹੋ ਜਾਂਦੀ ਹੈ।
ਮੈਂ ਕਹਿ
ਨਹੀਂ, ਮੈਂ ਪੁੱਛ ਰਿਹਾ ਹੈ ਨਾ, ਇੰਨੇ ਕਮਾਲ ਦੇ ਤੁਸੀਂ ਟੈਕਲ ਕਿਵੇਂ ਕਰ ਲਏ?
ਹਾਂ।
ਡਾਇਰੈਕਟਰ ਵੀ ਸਾਡੇ ਕਮਾਲ ਦੇ ਨੇ।
ਮੈਂ ਕੰਮ ਕੀਤਾ ਹੋਇਆ ਨਾ ਇਹਨਾਂ ਨਾਲ ਤਾਂ ਪਹਿਲੇ ਬਥੇਰਾ ਕੀਤਾ, ਤੇ ਕਾਮੇਡੀ 'ਚ ਇੱਕ ਹੱਥ
ਬਿਲਕੁਲ ਭਾਈ, ਬਿਲਕੁਲ।
ਲੱਗਿਆ ਹੀ ਨਹੀਂ ਸਾਨੂੰ
ਖੁੱਲਿਆ ਹੋਇਆ ਕਰਨ ਵਾਲਾ
ਹਾਂ, ਕਿਉਂਕਿ
ਤਾਂ ਵੀ
ਨਾ ਸਾਡਾ।
ਹੂੰ।
ਸਾਰੇ ਇੱਕ ਦੂਜੇ ਨੂੰ ਆਲਰੇਡੀ ਪਹਿਲਾਂ ਹੀ ਜਾਣਦੇ ਆ।
ਜਾਣਦੇ ਆ,
ਭਾਜੀ ਮੈਂ ਨਾ ਐਜ਼ ਏ ਡਾਇਰੈਕਟਰ ਜਾਣਨਾ ਚਾਹੁੰਦਾ ਤੁਹਾਡੇ ਤੋਂ, ਤੁਸੀਂ ਡਾਇਰੈਕਟਰ ਹੋ। ਭਾਜੀ ਕਹਾਣੀ ਚੂਜ਼ ਕਰਨੀ ਕਿੰਨੀ ਕੁ ਮੁਸ਼ਕਿਲ ਹੋਈ ਪਈ ਅੱਜ ਦੇ ਟਾਈਮ ਦੇ ਵਿੱਚ? ਜਿਵੇਂ ਕੰਟੈਂਟ ਦੀ ਗੱਲ ਕਰ ਰਹੇ ਹਾਂ ਆਪਾਂ ਹਨਾ, ਮੈਨੂੰ ਇਹ ਲੱਗਦਾ ਕਿ ਸਾਡੀ ਇੰਡਸਟਰੀ ਬਹੁਤ ਵੱਡੀ ਹੋ ਚੁੱਕੀ ਹੈ ਤੇ ਹਰ ਮਹੀਨੇ ਤਕਰੀਬਨ ਕਿੰਨੀਆਂ ਹੀ ਫਿਲਮਾਂ ਰਿਲੀਜ਼ ਹੋ ਜਾਂਦੀਆਂ ਨੇ ਹਨਾ। ਹੁਣ ਇਸ ਮਹੀਨੇ ਲਾ ਲਓ ਜਾਂ ਅਕਤੂਬਰ ਦੇ ਵਿੱਚ ਬਹੁਤ ਸਾਰੀ ਫਿਲਮਾਂ ਲਾਈਨ ਅਪ ਹੋ ਚੁੱਕੀਆਂ ਨੇ। ਐਜ਼ ਏ ਡਾਇਰੈਕਟਰ ਆਪ, ਕਿਉਂਕਿ ਮੈਨੂੰ ਇਹ ਲੱਗਦਾ ਪਰਸਨਲੀ ਕਿ ਜਦੋਂ ਤੁਸੀਂ ਕਹਾਣੀ ਗਲਤ ਚੂਜ਼ ਕਰਦੇ ਹੋ ਨਾ, ਉਹ ਸਿਰਫ ਫਿਲਮ ਤੇ ਅਸਰ ਨਹੀਂ ਪਾਉਂਦੀ, ਉਹ ਤੁਹਾਡੇ ਤੇ ਵੀ ਅਸਰ ਪਾਉਂਦੀ ਆ, ਕਿਉਂਕਿ ਡਾਇਰੈਕਟਰ ਦਾ ਨਾਮ ਤੇ ਪੈਰਲਰਲੀ ਚੱਲਣਾ ਹੀ ਆ ਕਿ ਉਸ ਡਾਇਰੈਕਟਰ ਨੇ ਫਿਲਮ ਬਣਾਈ ਸੀ।
ਬਿਲਕੁਲ।
ਉਹ ਤੁਹਾਡੇ ਵਾਸਤੇ ਕਿੰਨਾ ਕੁ ਚੈਲੰਜਿੰਗ ਹੁੰਦਾ, ਜਾਂ ਜਦੋਂ ਤੁਸੀਂ ਕੋਈ ਫਿਲਮ ਫੜਦੇ ਹੋ ਤਾਂ ਤੁਸੀਂ ਕਿਹਨਾਂ ਖਾਸ ਗੱਲਾਂ ਦਾ ਧਿਆਨ ਰੱਖਦੇ ਹੋ ਕਿ ਯਾਰ ਮੈਂ ਇਹ ਫਿਲਮ ਕਰਨੀ ਹੈ, ਇਹ ਨਹੀਂ ਕਰਨੀ?
ਕਮਰਸ਼ੀਅਲ ਤਾਂ ਸਭ ਤੋਂ ਜ਼ਰੂਰੀ ਹੈ।
ਹੂੰ
ਤੁਹਾਡੀ ਗੱਲ ਸਹੀ ਹੈ ਵੀ ਸਟੋਰੀਜ਼ ਇੰਨੀਆਂ ਆਉਂਦੀਆਂ ਨੇ, ਫਿਰ ਮੈਂ ਅਟੈਂਡ ਵੀ ਕਰ ਲੈਂਦਾ, ਚਲੋ ਸੁਣ ਵੀ ਲਈਦੀਆਂ, ਕਈ ਵਾਰੀ ਨਵੇਂ ਮੁੰਡੇ ਵੀ ਹੁੰਦੇ ਨੇ, ਫਿਰ ਹੁੰਦਾ ਕਿਸੇ ਨੇ ਸਾਊਥ ਵਾਲੀ ਕੋਈ ਚੁੱਕੀ ਹੁੰਦੀ, ਕਿਸੇ ਨੇ ਹਿੰਦੀ ਦੀਆਂ ਚਾਰ ਪੰਜ ਤੋੜੀਆਂ ਹੁੰਦੀਆਂ ਨੇ, ਉਹ ਲੈ ਕੇ ਵੀ ਆ ਜਾਂਦੇ ਨੇ।
ਹੂੰ ਹੂੰ। ਅੱਛਾ ਜੀ।
ਤੇ ਕਾਮੇਡੀ 'ਚ ਮੈਂ ਹਮੇਸ਼ਾ ਨਰੇਸ਼ ਜੀ ਨੂੰ ਪ੍ਰੈਫਰ ਕਰਦਾ, ਕਿਉਂਕਿ ਸਾਡੀ ਟਿਊਨਿੰਗ ਆਲਮੋਸਟ 20 ਇਅਰਸ ਦੀ, ਜਦੋਂ ਆਪਾਂ ਅਸਿਸਟੈਂਟ ਹੁੰਦੇ ਸੀਗੇ, 20 ਸਾਲ ਤੋਂ ਸਾਡੀ ਵਧੀਆ ਟਿਊਨਿੰਗ ਹੈ ਔਰ ਕਾਮੇਡੀ 'ਚ ਹੀ is number 1।
ਹੂੰ
ਐ ਨਹੀਂ ਕਿ ਮੈਂ ਇਹਨਾਂ ਨਾਲ ਕੰਮ ਕਰਦਾ ਕਿ ਆਪਾਂ ਫਰੈਂਡ ਆ, ਜਿੰਨੀਆਂ ਵੀ ਕਾਮੇਡੀ ਦੀਆਂ ਵੱਡੀਆਂ ਫਿਲਮਾਂ ਸਾਰੀਆਂ ਇਹਨਾਂ ਦੇ ਕ੍ਰੈਡਿਟ 'ਚ ਹੀ
ਹੂੰ।
ਦੇਖੀਆਂ ਹੀ ਆ ਜਿੰਨੀਆਂ।
ਨੇ।
ਬਿਲਕੁਲ।
ਇਹ ਵਾਲੀ ਕਲਿੱਪ 2-3 ਦਿਨ ਬਾਅਦ ਚਲਾ ਦਿਓ ਤੁਸੀਂ।
ਤਾਂ ਕਿ ਥੋੜਾ ਜਿਹਾ।
ਹਾਈਲਾਈਟਾਂ 'ਚ ਸਰ ਰੱਖਣੇ ਨੇ।
ਹਾਏ।
ਨਹੀਂ, ਫਿਰ ਮੈਂ ਵੀ ਕੁਝ ਬੋਲ ਦਿੰਦਾ। ਫਿਰ ਇਹਨਾਂ ਦੀ ਵੀ ਇਹੀ ਕੋਸ਼ਿਸ਼ ਹੁੰਦੀ ਜਦੋਂ ਕਾਮੇਡੀ ਫਿਲਮ ਡਾਇਰੈਕਟਰ ਸ਼ਿਤਿਜ ਚੌਧਰੀ ਹੋਵੇ।
Deal done. ਨਹੀਂ ਨਹੀਂ।
ਟਫ ਕੰਮ ਹੁੰਦਾ, ਬਟ ਜਿੰਨਾ ਕੁ ਆਪਣੀ ਸੋਚ ਹੈ, ਸਮਝ ਹੈ, ਉਹਦੇ ਅਕੋਰਡਿੰਗਲੀ ਜੋ ਮੈਨੂੰ ਬੈਸਟ ਲੱਗਦਾ, ਉਹਦੇ ਅਕੋਰਡਿੰਗਲੀ ਫਿਰ ਸਟੋਰੀ ਸਿਲੈਕਟ ਕਰੀਦੀ ਹੈ ਨਾ।
ਹੂੰ ਹੂੰ ਹੂੰ
ਮੈਂ ਜਿਵੇਂ ਇਹ ਕਹਿ ਰਹੇ ਨੇ, ਇਹਨਾਂ ਨੇ ਮੈਨੂੰ ਸੁਣਾਈ ਵੀ ਇਹ ਕਿਸੇ ਹੋਰ ਵਾਸਤੇ, ਤਾਂ ਮੈਂ ਉਹਨਾਂ ਨੂੰ ਕਿਹਾ ਆਪਣੇ ਵਾਸਤੇ ਕਿਉਂ ਨਹੀਂ, ਇਹ ਤਾਂ ਬਹੁਤ ਵਧੀਆ ਸਟੋਰੀ ਹੈ ਜਿਹੜੀ ਆਪਾਂ ਹੁਣ Happy Khush Ho Geya ਕੀਤੀ ਹੈ।
ਹੂੰ
ਤੇ ਉਹ ਮੈਨੂੰ ਲੱਗਦਾ ਵੀ ਸਾਡਾ ਡਿਸੀਜਨ ਵਧੀਆ ਸੀਗਾ ਜੇ ਕਰ ਰਹੇ ਨੇ, ਇਹ ਪ੍ਰੋਮਿਸਿੰਗ ਲੱਗ ਰਹੀ ਹੈ ਟ੍ਰੇਲਰ ਤੋਂ, ਟੀਜ਼ਰ ਤੋਂ ਫਿਲਮ।
ਹੂੰ ਹੂੰ ਬਿਲਕੁਲ
ਬਾਕੀ ਆਪਣੇ ਆਪ ਨੂੰ ਅਪਡੇਟ ਕਰਨ ਲਈ ਨਵਾਂ ਕੰਟੈਂਟ ਦੇਖਣਾ ਪੈਂਦਾ, ਕਿਉਂਕਿ ਬੰਦਾ ਆਪਣੀ ਸੋਚ ਬਹੁਤ ਜ਼ਿਆਦਾ ਚੇਂਜ ਨਹੀਂ ਕਰ ਸਕਦਾ।
ਹਾਂ,
ਬਿਲਕੁਲ।
ਨਵਾਂ ਕੰਟੈਂਟ, ਨਵੀਂ ਜਨਰੇਸ਼ਨ ਆ ਰਹੀ, ਜਿਹੜੇ 20-20 ਸਾਲ ਦੇ ਮੁੰਡੇ ਹੈ ਨਾ, ਉਹਨਾਂ ਨੂੰ ਦੇਖ ਦੇਖ
ਹਾਂਜੀ, ਟੇਸਟ ਚੇਂਜ ਹੋ ਜਾਂਦਾ ਸਰ ਸਮੇਂ ਦੇ ਹਿਸਾਬ ਨਾਲ, ਹੈ ਨਾ?
ਬਿਲਕੁਲ
ਕੇ ਸਿੱਖਣ ਨੂੰ ਬਹੁਤ ਮਿਲਦਾ
ਬਿਲਕੁਲ। ਤੇ ਅਬ ਹਾਂ ਮੈਮ,
ਮੈਂ ਹੁਣ ਉਹਦਾ ਟੇਸਟ ਹੀ ਚੇਂਜ ਕਰਿਆ, ਬੇਬੇ ਤੋਂ ਹੀਰੋਇਨ ਬਣ ਗਈ।
ਹੈ ਨਾ।
ਬੇਬੇ ਤੋਂ ਹਿਰਨ, ਸਾਰਾ ਕੁਝ ਹੀ ਚੇਂਜ ਹੋ ਗਿਆ।
ਇਹ ਤਾਂ ਅਸੀਂ ਪੁਰਾਣਾ ਕਰ ਲਿਆ ਟੇਸਟ।
ਨਹੀਂ ਨਹੀਂ ਨਰੇਸ਼ ਸਰ, ਇਹ ਮੇਰਾ ਸਵਾਲ ਥੋੜਾ ਜਿਹਾ ਆਊਟ ਆਫ ਟੌਪਿਕ ਹੈ।
ਜੀ।
ਜਸਵਿੰਦਰ ਭੱਲਾ ਸਰ ਹੈ ਨਾ ਸਾਡੇ ਵਿੱਚ ਨਹੀਂ ਗਏ, ਉਸ ਤੋਂ ਬਾਅਦ ਇੱਕ ਹੋਰ, ਪਹਿਲਾਂ ਤਾਂ ਉਹ ਸਾਨੂੰ ਘਾਟਾ ਪੈਂਦਾ ਹੈ ਨਾ, ਉਸ ਤੋਂ ਬਾਅਦ ਹੜ੍ਹ ਆ ਜਾਂਦੇ ਨੇ। ਮੈਂ ਤੁਹਾਡੇ 'ਚ ਇੱਕ ਮੈਂ ਸਿਚੁਏਸ਼ਨ ਦੇਖੀ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ 'ਤੇ ਅੱਜ ਵੀ ਯਾਦ ਕਰ ਰਹੇ ਹੋ, ਤੁਸੀਂ 4 ਦਿਨ ਪਹਿਲਾਂ ਵੀ ਸਰ ਦੀ ਰੀਲ ਪਾਈ ਆ। ਮਤਲਬ ਉਹ ਬੇਸ਼ੱਕ ਸਾਡੇ ਸਾਰਿਆਂ ਦੇ ਕਰੀਬ ਸੀਗੇ ਉਹ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਤੁਹਾਡੇ ਬਹੁਤ ਜ਼ਿਆਦਾ ਕਰੀਬ ਸੀਗੇ ਉਹ, ਹੈ ਨਾ? ਤੁਸੀਂ ਬਹੁਤ ਜ਼ਿਆਦਾ ਇਨਵੋਲਵ ਹੋ ਉਹਨਾਂ ਦੇ ਵਿੱਚ। ਅੱਜ ਵੀ ਮੈਨੂੰ ਲੱਗਦਾ ਕਿ ਤੁਸੀਂ ਬਹੁਤ ਜ਼ਿਆਦਾ ਯਾਦ ਕਰਦੇ ਹੋ ਉਹਨਾਂ ਨੂੰ। ਮੈਂ ਉਹਨਾਂ ਬਾਰੇ ਜਾਣਨਾ ਚਾਹੁੰਦਾ ਕਿ ਤੁਸੀਂ ਰੀਲਾਂ ਪਾਈਆਂ ਨੇ, ਤਕਰੀਬਨ ਰੀਲਾਂ ਦੇ ਵਿੱਚ ਅਲੱਗ-ਅਲੱਗ ਸਿਚੁਏਸ਼ਨ 'ਚ ਕਿਤੇ ਉਹ ਤੁਹਾਡੇ ਨਾਲ ਬਹਿ ਕੇ ਗੀਤ ਗਾ ਰਹੇ ਨੇ, ਤੁਹਾਡਾ ਕਿਵੇਂ ਦਾ ਬੌਂਡ ਸੀਗਾ ਉਹਨਾਂ ਦੇ ਨਾਲ?
ਅੱਜ ਮੈਨੂੰ ਲੱਗਦਾ ਕਿ ਜਿੰਨਾ ਦਾ ਵੀ ਨਾਮ ਬਣਿਆ ਪੰਜਾਬੀ ਸਿਨੇਮੇ 'ਚ,
ਹੂੰ
ਮੈਂ ਜੋ ਲਿਖਿਆ ਉਹਨੂੰ ਇੱਥੋਂ ਇੱਥੇ ਲੈ ਗਏ ਉਹ
ਹੂੰ
ਉਹਨਾਂ ਕਰਕੇ।
ਕਿਆ ਬਾਤ
ਭੱਲਾ ਸਾਹਿਬ।
ਬਿਲਕੁਲ
ਤਾਂ ਅੱਜ ਜਿਹੜਾ ਸਾਡਾ ਨਾਮ ਬਣ ਗਿਆ ਜਾਂ ਸਾਡੀਆਂ ਜੋ ਫਿਲਮਾਂ ਬਣ ਗਈਆਂ, ਉਹ ਭੱਲਾ ਸਾਹਿਬ ਬਣਾ ਗਏ।
Yes sir.
ਬਿਲਕੁਲ
ਤੁਸੀਂ ਕੈਰੀ ਔਨ ਜੱਟਾ 1 ਚੱਕ ਲਓ,
ਹੂੰ
ਸਾਰੀ ਫਿਲਮ 'ਚ ਹਾਸਾ ਨੋ ਡਾਊਟ, ਪਰ ਜਿੱਥੇ ਜਿੱਥੇ ਭੱਲਾ ਸਾਹਿਬ ਨੇ ਉੱਥੇ ਮੈਡਨੈਸ ਹੈ।
ਹੂੰ ਯੈਸ,
ਤਾਂ ਉਹ ਕੱਲੀ ਇੱਕ ਫਿਲਮ ਦੀ ਐਗਜ਼ਾਮਪਲ ਦਿੱਤੀ ਹੈ ਮੈਂ, ਸਭ ਫਿਲਮਾਂ 'ਚ ਇਹੀ ਹਾਲ ਹੈ।
ਯੈਸ।
ਮਤਲਬ ਹਾਸਿਆਂ ਦੀ ਬੈਕਬੋਨ ਸੀਗੇ, ਮੈਂ ਨਹੀਂ ਕਹਿੰਦਾ ਸਾਡੀ ਫਿਲਮਾਂ ਦੇ, ਉਹ ਹਾਸਿਆਂ ਦੀ ਬੈਕਬੋਨ ਸੀਗੇ ਜਿਹੜੀ ਕਿ ਅੱਜ ਬੈਕਬੋਨ
ਹੂੰ
ਚਾਚੇ ਚਤਰੇ ਤੋਂ ਲੈ
ਬਿਲਕੁਲ
ਟੁੱਟ ਗਈ
ਕੇ
ਸਹੀ, ਬਿਲਕੁਲ ਸਹੀ।
ਹੂੰ
ਸ਼ਨਕਾਟਾ, ਉਹਨਾਂ ਦੇ ਤਾਂ ਪਹਿਲਾਂ ਤੋਂ
ਛਣਕਾਟੇ ਤੋਂ
ਛਨਕੱਟ
420 ਦੇ ਲਓ।
420।
ਹਰ ਇੱਕ ਫਿਲਮ ਹੀ।
420 ਤੋਂ ਲੈ ਕੇ, ਬਿਲਕੁਲ।
ਆਪਾਂ 6 ਫਿਲਮਾਂ ਮੈਂ ਕੀਤੀਆਂ, 6 ਦੀਆਂ 6 ਹਿੱਟ ਨੇ ਇਹਨਾਂ ਨਾਲ, ਭੱਲਾ ਸਾਹਿਬ ਨੇ।
ਕਿਆ ਬਾਤ ਹੈ ਸਰ। ਇੱਕ ਹੋਰ ਮੈਂ ਗੱਲ ਦੱਸਦਾ ਤੁਹਾਨੂੰ,
ਮਾਹੌਲ ਠੀਕ ਹੈ।
ਹਾਂ,
ਜਿਹੜਾ ਕਿਰਦਾਰ ਸਰ ਨਿਭਾਉਂਦੇ ਸੀਗੇ ਉਹਨਾਂ ਦੇ ਕਿਰਦਾਰ ਦੇ ਵਿੱਚ ਕਿਸੇ ਹੋਰ ਐਕਟਰ ਨੂੰ ਦੇਖ ਕੇ ਨਜ਼ਾਰਾ ਜਿਹਾ ਹੀ ਨਹੀਂ ਆਉਂਦਾ ਹੈਗਾ, ਮਤਲਬ।
ਤੁਸੀਂ ਮੈਂ ਦੇਖੋ,
ਸੋਚ ਨਹੀਂ ਸਕਦੇ ਆਪਾਂ, ਸੋਚ ਨਹੀਂ ਸਕਦੇ।
ਬਿਲਕੁਲ
ਕੈਰੀ ਔਨ ਜੱਟਾ 'ਚ ਭੱਲਾ ਸਾਹਿਬ ਪਹਿਲਾਂ ਹੈ ਨਹੀਂ ਸੀਗੇ।
ਬਿਲਕੁਲ।
ਵਨ 'ਚ ਕੀ ਜੋ ਸਾਡੀ ਕਾਸਟਿੰਗ ਹੋਈ ਸੀਗੀ, ਕਿਉਂਕਿ ਵਨ ਹਾਲੇ ਪੰਜਾਬੀ ਸਿਨੇਮਾ ਦਾ ਬਿਜ਼ਨਸ ਪਤਾ ਨਹੀਂ ਸੀ ਕਿੰਨਾ ਕੁ ਵੱਡਾ ਹੈ, ਤਾਂ ਵਨ ਦੀ ਇੱਕ ਰਿਸਟ੍ਰਿਕਟਡ ਕਾਸਟਿੰਗ ਸੀਗੀ ਕਿ ਬਿੰਨੂ ਭਾਜੀ ਦੀ ਵਾਈਫ ਹੋਏਗੀ, ਇਹਨਾਂ ਦੋਹਾਂ ਤੋਂ ਡਰਨਗੇ ਗਿੱਪੀ ਭਾਜੀ ਤੇ ਘੁੱਗੀ ਭਾਜੀ।
ਯੈਸ। ਹੂੰ ਹੂੰ
ਘੁੱਗੀ ਭਾਜੀ ਦੀ ਸਲਾਹ ਸੀਗੀ ਯਾਰ ਕਿ ਯਾਰ ਬਿੰਨੂ ਭਾਜੀ ਦੀ ਤੇ ਗਿੱਪੀ ਭਾਜੀ ਦੀ ਏਜ ਦੇ ਵਿੱਚ ਬਾਹਲਾ ਫਰਕ ਆਪਾਂ ਦਿਖਾ ਨਹੀਂ ਸਕਦੇ ਔਨ ਸਕਰੀਨ, ਵੱਡਾ ਭਰਾ ਹੀ ਹੈ, ਵੱਡੇ ਭਰਾ ਤੋਂ ਅਸੀਂ ਇੰਨਾ ਕਿਉਂ ਡਰਾਂਗੇ?
ਯੈਸ। ਹੂੰ ਹੂੰ
ਕਹਿੰਦੇ ਬਾਪ ਬੇਟਾ ਦਿਖਾਓ ਵੀ ਇੱਕ ਬਾਪ ਹੈ, ਇੱਕ ਵੱਡਾ ਭਰਾ ਹੈ, ਉਹਨਾਂ ਤੋਂ ਡਰਾਂਗੇ ਅਸੀਂ।
ਹੂੰ
ਹੁਣ ਬਾਪ ਕਿਹਨੂੰ ਦਿਖਾਈਏ? ਘੁੱਗੀ ਭਾਈ ਕਹਿੰਦੇ ਭੱਲਾ ਸਾਹਿਬ, ਭੱਲਾ ਸਾਹਿਬ ਤੇ ਬਿੰਨੂ ਭਾਜੀ ਨੂੰ ਲੈ ਕੇ ਆਓ, ਜਿਨ੍ਹਾਂ ਤੋਂ ਘਬਰਾ ਕੇ ਅਸੀਂ ਲੁਕੋ ਲੁਕੋ ਕੇ ਸਭ ਕੰਮ ਕਰਾਂਗੇ।
ਹੂੰ ਹੂੰ
ਜੋ ਭੱਲਾ ਸਾਹਿਬ ਕੈਰੀ ਔਨ ਜੱਟਾ 'ਚ ਨਾ ਹੁੰਦੇ, ਸ਼ਾਇਦ ਉਹ ਫਿਲਮ ਅੱਜ ਐਗਜ਼ਾਮਪਲ ਹੀ ਨਾ ਬਣਦੀ।
ਹੂੰ ਐਗਜ਼ਾਮਪਲ ਹੀ ਨਾ ਬਣਦੀ ਭਾਜੀ।
ਉਹ ਭੱਲਾ ਸਾਹਿਬ ਨੇ ਬਣਾਤੀ।
ਬਿਲਕੁਲ ਭਾਈ, ਪਰ ਮੈਨੂੰ ਲੱਗਦਾ ਕੈਰੀ ਔਨ ਜੱਟਾ ਦੇ ਅਗਲੇ ਪਾਰਟ ਦੀ ਵੀ ਅਨਾਉਂਸਮੈਂਟ ਹੋ ਚੁੱਕੀ ਹੈ ਨਾ, ਸ਼ੂਟ ਸ਼ਾਇਦ, ਪਰ ਅਸੀਂ ਮਿਸ ਕਰਾਂਗੇ ਉਹਨਾਂ ਨੂੰ, ਹੈ ਨਾ ਜੀ।
ਜੀ ਜੀ
ਸੋ ਬਹੁਤ ਬਹੁਤ ਧੰਨਵਾਦ ਸਰ, ਮੈਨੂੰ ਲੱਗਦਾ ਬਹੁਤ ਕਮਾਲ ਦੀਆਂ ਗੱਲਾਂ ਕੀਤੀਆਂ ਜੀ ਆਪਾਂ, ਹੈ ਨਾ,
ਜੀ, thank you.
Thank you,
ਤੇਰੀ ਵੀ ਤਾਰੀਫ ਬਣਦੀ। ਤੇ ਬਹੁਤ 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 thank you ਭਾਜੀ।
ਬਾਕੀ ਬਹੁਤ ਸੋਹਣੇ ਕੁਐਸਚਨ ਪੁੱਛੇ ਤੁਸੀਂ
ਹਾਂ, ਵਧੀਆ ਲੱਗਿਆ।
ਤੇ ਫਿਲਮ ਆ ਰਹੀ ਹੈ ਜੀ 7 ਨਵੰਬਰ ਨੂੰ, ਤੇ ਸਾਰੇ ਜਣੇ ਜਾ ਕੇ ਜ਼ਰੂਰ ਦੇਖਿਓ। ਧੰਨਵਾਦ।
ਜੀ, Thank you.
thank you.
ਭੁੱਲਿਓ ਨਾ, 7 ਨਵੰਬਰ, Happy
ਹਾਂ, Khush ਹੋ
Khush Ho Geya.
Khush Ho Geya.
ਗਿਆ।